ਪਿੰਡ ਬਹੁਤ ਸੋਹਣਾ ਜੀ, Punjab ਦਾ ਆਖਰੀ ਪਿੰਡ ਹੈ ਅਤੇ ਹਿਮਾਚਲ ਦੀ ਹੱਦ ਨਾਲ ਲੱਗਦਾ।
ਆਖਰੀ ਪਿੰਡ,
ਇੱਥੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਬੱਦੀ ਪੈ ਜਾਂਦਾ।
ਠੀਕ ਹੈ।
ਵਾਤਾਵਰਨ ਬਹੁਤ ਸ਼ੁੱਧ ਹੈ ਜੀ ਪਿੰਡ ਦਾ।
ਇਹ ਸਰਬਸੰਮਤੀ ਤੁਸੀਂ ਕਿਵੇਂ ਕਰਾਉਣੀ ਹੋ? ਮੰਨ ਲਓ ਤੁਹਾਡੇ ਵਾਰੀ ਹੋਈ ਜਾਂ ਇਸ ਤੋਂ ਪਹਿਲਾਂ ਹੋਈਆਂ, ਤਾਂ ਸਹਿਮਤੀਆਂ ਕਿਹੜੀਆਂ ਗੱਲਾਂ ਤੇ ਪ੍ਰਗਟਾਈਆਂ ਜਾਂਦੀਆਂ ਨੇ?
ਤੁਸੀਂ ਦੇਖੋ ਵੀ ਇਹ ਪਿੰਡ ਭਾਈਚਾਰਕ ਸਾਂਝ ਦੀ ਮਿਸਾਲ ਹੈ ਇੱਕ ਤਰ੍ਹਾਂ ਨਾਲ।
ਹੂੰ,
ਮੇਰਾ ਜਨਮ ਉਣਾਨਵੇਂ ਦਾ ਜੀ, ਏਟੀ ਨਾਈਨ ਦਾ, ਅਤੇ ਮੈਂ ਪੈਂਤੀ ਛੱਤੀ ਸਾਲ ਦੀ ਉਮਰ ਹੋ ਗਈ ਜੀ, ਮੈਂ ਇੱਕੋ ਵਾਰ ਵੋਟ ਪਾਈ ਹੈ ਜੀ ਹੁਣ ਤੱਕ।
ਠੀਕ ਹੈ। ਅੱਛਾ,
ਹਾਂ, ਇਹ ਮੇਰੇ ਮਤਲਬ ਮੇਰੀ ਸੋਝੀ 'ਚ ਇੱਕੋ ਵਾਰ ਇਲੈਕਸ਼ਨ ਹੋਇਆ ਜੀ, ਠੀਕ ਹੈ, ਅਤੇ ਸਰਬਸੰਮਤੀ ਹੁੰਦੀ ਆ ਰਹੀ ਹੈ।
ਠੀਕ ਹੈ। ਬੜੀ ਵਧੀਆ ਗੱਲ ਹੈ, ਸਰਬਸੰਮਤੀ ਹੋ ਜਾਂਦੀ ਹੈ ਤਾਂ ਕਹਿੰਦੇ ਪੰਚਾਇਤਾਂ ਵਾਲੇ ਵੀਹ ਚਾਲੀ ਲੱਖ ਰੁਪਈਆ ਬਚ ਜਾਂਦਾ ਜਿਹੜਾ ਕਿਸੇ ਦੇ ਘਰੋਂ ਲੱਗਣਾ ਹੁੰਦਾ।
ਹਾਂਜੀ ਹਾਂਜੀ, ਇਹ ਇਹ ਤਾਂ ਫਾਇਦਾ ਹੀ ਹੈ। ਬਾਕੀ ਭਾਜੀ ਪੈਸੇ ਦਾ ਹੀ ਫਾਇਦਾ ਹੈ ਅਤੇ ਆਪਸੀ ਭਾਈਚਾਰਕ ਸਾਂਝ ਵੀ ਖਰਾਬ ਨਹੀਂ ਹੁੰਦੀ। ਵਾਰ ਇਲੈਕਸ਼ਨ ਜਦੋਂ ਆਪਾਂ ਵੋਟ ਪਾਈ ਹੈ, ਮੈਂ ਵੋਟ ਪਾਈ ਹੈ ਪੰਚਾਇਤੀ ਚੋਣਾਂ, ਜਦੋਂ ਹਾਰੇ ਔਰ ਜਿੱਤੇ ਕੈਂਡੀਡੇਟ ਦੋਨੇ ਮਤਲਬ ਜੱਫੀ ਪਾ ਕੇ ਹੀ ਪੋਲਿੰਗ ਬੂਥ ਤੋਂ ਬਾਹਰ ਨਿਕਲੇ ਹੈ।
ਕੀ ਬਾਤ ਹੈ।
ਮਤਲਬ ਇੱਥੇ ਉੱਦਾਂ ਦੇ ਕੋਈ ਬਾਹਰ ਜਿਵੇਂ ਥੱਲੇ ਆਪਾਂ ਦੇਖਦੇ ਪਿੰਡਾਂ 'ਚ ਬੜੇ ਬੁਰੇ ਹਾਲ ਹੈ ਜੀ, ਹੈ ਨਾ, ਰੰਜਿਸ਼ਾਂ ਸ਼ੁਰੂ ਹੋ ਜਾਂਦੀਆਂ, ਉਹ ਵਾਲੀ ਇੱਦਾਂ ਦੀ ਕੋਈ ਗੱਲਬਾਤ ਨਹੀਂ, ਇੱਥੇ ਸਾਰੇ ਰਲੇ ਮਿਲੇ ਇਕੱਠੇ ਹੈ ਜੀ।
ਅੱਛਾ, ਤੁਸੀਂ ਕਿੰਨੇ ਵਾਰੀ ਪੰਚਾਇਤੀ 'ਚ ਵੋਟ ਪਾਈ ਹੈ ਹੁਣ ਤੱਕ?
ਮੈਂ ਦੋ ਵਾਰੀ ਵੋਟ ਪਾਈ।
Punjab ਦਾ ਆਖਰੀ ਪਿੰਡ ਹੈ, ਵੋਟਾਂ ਥੋੜ੍ਹੀਆਂ ਨੇ, ਅਤੇ ਇਹ ਅਸੀਂ ਚੀਜ਼ ਨੋਟ ਕਰੀ ਹੈ ਵੀ M L A, M P ਜਿਹੜੇ ਵੀ ਸਰਕਾਰ ਦੇ ਰਹੇ ਹੁਣ, ਉਹਨਾਂ ਦਾ ਜ਼ੋਰ ਜਿਹੜੇ ਥੱਲੜੇ ਵੱਡੇ ਪਿੰਡ ਹੈ ਨਾ, ਸ਼ਹਿਰੀ ਜਿਹੜੇ ਲੋਕ ਹੈ ਜਾਂ ਥੋੜ੍ਹੇ ਜਿਹੇ ਜਿਵੇਂ ਖਿਦਰਾਬਾਦ ਵੱਡਾ ਪਿੰਡ ਹੈ, ਕੁਰਾਲੀ ਹੋ ਗਿਆ, ਖਰੜ ਹੋ ਗਿਆ, ਇਹ ਉੱਧਰ ਜ਼ਿਆਦਾ ਧਿਆਨ ਦਿੰਦੇ ਵੀ ਚਲੋ ਇਹ ਦੋ ਤਿੰਨ ਸੌ ਵੋਟ ਹੈ, ਇਗਨੋਰ ਜਿਹਾ ਕਰ ਦਿੰਦੇ ਵੀ ਨਾ ਵੀ ਪਈ ਤਾਂ ਵੀ ਕੋਈ ਗੱਲ ਨਹੀਂ, ਸਾਨੂੰ ਐਂ ਲੱਗਦਾ ਜੀ।
ਠੀਕ ਹੈ, ਠੀਕ ਹੈ। ਹੂੰ। ਕੋਈ ਸਰਕਾਰੀ ਟਰਾਂਸਪੋਰਟ ਜਾਂ ਕੋਈ ਬੱਸ ਪ੍ਰਾਈਵੇਟ ਤੌਰ ਤੇ ਇਹ ਪਿੰਡ ਨੂੰ ਆਉਂਦੀ ਹੈ ਕਿ ਨਹੀਂ?
ਇੱਕ ਬੱਸ ਲੱਗੀ ਤੀ ਜੀ ਪ੍ਰਾਈਵੇਟ, ਉਹ ਵੀ ਬੰਦ ਹੋ ਗਈ ਵਿੱਚ ਨੂੰ।
ਥੋੜ੍ਹਾ ਜਿਹਾ ਸਰਕਾਰਾਂ ਪੱਖੋਂ ਸ਼ੁਰੂ ਤੋਂ ਹੀ ਸਾਡੀ ਨਾਰਾਜ਼ਗੀ ਰਹੀ ਹੈ ਜੀ। ਇੱਕ ਥੋੜ੍ਹਾ ਜਿਹਾ ਉੱਨੀ ਸੌ ਪਚਾਨਵੇਂ 'ਚ ਡੈਮ ਲੱਗਿਆ ਤਾਂ ਉਹਦੇ ਕਰਕੇ ਥੋੜ੍ਹੀ ਸਾਡੀ ਉਪਜਾਊ ਜ਼ਮੀਨ ਜਿਹੜੀ ਖਰਾਬ ਹੋਈ ਹੈ ਅਤੇ ਮੁਆਵਜ਼ੇ ਮੁਵਜ਼ੇ ਬਹੁਤੇ ਨਹੀਂ ਮਿਲੇ, ਅਤੇ ਥੋੜ੍ਹਾ ਜਿਹਾ ਰਸਤੇ ਦੀ ਦਿੱਕਤ ਆਉਂਦੀ ਹੈ।
ਠੀਕ ਹੈ, ਠੀਕ ਹੈ।
ਹੁਣ ਜਿਵੇਂ ਆਪਾਂ ਇੱਥੇ ਖੜ੍ਹੇ ਹਾਂ ਜੀ, ਇਸ ਸਾਈਡ ਉੱਨੀ ਸੌ ਚੌਦਾਂ ਦਾ ਬਣਿਆ ਹੋਇਆ ਰੈਸਟ ਹਾਊਸ ਹੈ ਜੀ, ਆਪਣਾ ਪ੍ਰਾਚੀਨ ਸ਼ਿਵ ਮੰਦਿਰ ਹੈ, ਲੋਕਾਂ ਦੀ ਬਹੁਤ ਆਸਥਾ ਹੈ ਜੀ ਉੱਥੇ, ਸ਼ਿਵਰਾਤਰੀ ਨੂੰ ਬਹੁਤ ਬੜਾ ਮੇਲਾ ਲੱਗਦਾ ਅਤੇ ਨਾਲ ਹੀ ਉਹਦੇ ਮਿਡਲ ਸਕੂਲ ਹੈ ਜੀ, ਠੀਕ ਹੈ ਜੀ।
ਹੂੰ, ਠੀਕ ਹੈ। ਹੂੰ।
ਅਤੇ ਇੱਥੇ ਥੋੜ੍ਹਾ ਜਿਹਾ ਨਦੀ ਦਾ ਟੋਟਾ ਪੈਂਦਾ, ਇਹਦੀ ਪੁਲ ਦੀ ਬੜੀ ਦੇਰ ਤੋਂ ਮੰਗ ਰਹੀ ਹੈ ਸਰਕਾਰਾਂ ਕੋਲ ਸਾਨੂੰ।
ਤੁਸੀਂ ਪ੍ਰੈਸ਼ਰ ਪਾਇਆ ਕਦੇ ਜਾ ਕੇ ਸਰਕਾਰਾਂ ਦੇ?
ਸਰ ਅਸੀਂ ਮਤਲਬ ਕੋਈ ਅੱਜ ਤੱਕ ਇੱਥੇ M L A, M P ਇਹੋ ਜਿਹਾ ਨਹੀਂ ਜਿਹੜਾ ਅਸੀਂ ਇੱਥੇ ਨਹੀਂ ਨਦੀ 'ਚ ਖੜਾ ਖੜਾਇਆ ਲਿਆ ਕੇ।
ਅੱਛਾ।
ਸਭ ਨੂੰ ਇਸ ਚੀਜ਼ ਬਾਰੇ ਨੌਲੇਜ ਹੈ ਕਿ ਹਾਂ ਇਹਨਾਂ ਦੀ ਇਹ ਵੱਡੀ ਦਿੱਕਤ ਹੈ, ਪਰ ਹੁਣ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਸਿਰੇ ਨਹੀਂ ਲਾਇਆ।
ਪਿੰਡ ਦੇ ਵਿੱਚ ਨੌਜਵਾਨਾਂ ਦੇ ਹਾਲਾਤ ਕੀ ਨੇ, ਨਸ਼ਾ ਕਿੰਨਾ ਕੁ,
ਇੱਥੇ ਨਸ਼ਾ ਜ਼ੀਰੋ ਪਰਸੈਂਟ ਹੈ ਜੀ।
ਕਿਵੇਂ ਫਿਰ ਸਿਸਟਮ ਚੱਲਦਾ ਆ, ਕੋਈ ਡਰ ਡਰ ਕਿੰਨਾ ਕੁ ਲੱਗਦਾ ਆ ਜਾਂ ਵਾਰਦਾਤਾਂ ਕਿੰਨੀਆਂ ਕੁ ਹੁੰਦੀਆਂ ਨੇ ਇਸ ਰੋਡ ਤੇ? ਸੁਰੱਖਿਆ ਦੱਸ ਦੇ ਕਿ ਸੁਰੱਖਿਆ ਕਿਹੋ ਜਿਹੀ ਹੈ?
ਇੱਦਾਂ ਦੇ ਸਾਡੇ ਹਾਲਾਤ ਕੋਈ ਨਹੀਂ ਹੈਗੇ ਜੀ ਵੀ ਸਾਡੇ ਏਰੀਏ 'ਚ ਕੋਈ ਚੋਰੀ ਹੈ, ਕੋਈ ਠੱਗੀ ਹੈ।
ਅੱਛਾ। ਹੂੰ
ਇਹ ਇੱਦਾਂ ਦੇ ਹਾਲਾਤ ਹੁੰਦੇ ਜਿਸ ਤਰ੍ਹਾਂ ਕੋਈ ਕਲੋਨੀ ਹੈ, ਕਿਸੇ ਪਿੰਡ 'ਚ ਚਿੱਟਾ ਮਿਲਦਾ, ਚਿੱਟਾ ਪੀਂਦੇ ਹੈ, ਵੀ ਨਸ਼ਾ ਮਿਲਦਾ ਨਹੀਂ ਉਹਨਾਂ ਨੂੰ, ਫਿਰ ਉਹਨਾਂ ਨੇ ਚੋਰੀ ਚਕਾਰੀ ਕਰਨੀ ਹੁੰਦੀ ਹੈ।
ਹੂੰ।
ਤੇ ਉਹ ਇੱਦਾਂ ਦੇ ਸਾਡੇ ਦਸ ਕਿਲੋਮੀਟਰ ਏਰੀਏ ਕੋਈ ਹਾਲਾਤ।
ਕੋਈ ਖੇਡਾਂ ਖੂਡਾਂ ਦਾ ਪ੍ਰਬੰਧ ਹੈਗਾ ਪਿੰਡ ਲਈ? ਕੋਈ ਬੱਚੇ ਖੇਡ ਕੇ ਕਿਤੇ ਅੱਗੇ ਗਏ ਹੋਣ ਜਾਂ ਸਰਕਾਰ ਨੇ ਕਦੇ ਕੋਈ ਗਰਾਊਂਡ ਦੇਣ ਦੀ ਗੱਲ ਹੀ ਕੀਤੀ ਹੋਵੇ?
ਮੈਂ ਨਦੀਆਂ ਨੁਦੀਆਂ 'ਚ ਖੇਲ ਕੇ, ਖੇਤਾਂ ਖੂਤਾਂ 'ਚ ਖੇਲ ਕੇ ਸਾਰ ਲੈਂਦੇ, ਕਿਉਂਕਿ ਜ਼ਮੀਨ ਉੱਚੀ ਨੀਵੀਂ ਹੈ, ਉਹਦੇ ਕਰਕੇ ਕੋਈ ਵੱਡਾ ਗਰਾਊਂਡ ਹੈ ਨਹੀਂ ਹੁਣ ਤੱਕ, ਹਾਲੇ ਤੱਕ ਬਣਿਆ ਨਹੀਂ।
ਠੀਕ ਹੈ।
ਅਸੀਂ ਜ਼ੋਰ ਵੀ ਬਥੇਰਾ ਲਾਇਆ ਪਰ ਗੱਲ ਬਣੀ ਨਹੀਂ। ਬੱਚੇ ਖੇਲਦੇ, ਕ੍ਰਿਕਟ ਖੇਲਦੇ, ਬੱਚੇ ਕਬੱਡੀ ਦੇ ਪਲੇਅਰ ਵੀ ਰਹੇ ਆ ਜੀ।
ਅੱਛਾ,
ਹਾਂਜੀ, ਅਤੇ ਕ੍ਰਿਕਟ ਵੀ ਕਾਫੀ ਅੱਗੇ ਤੱਕ ਗਏ ਸਾਡੇ ਪਿੰਡ ਦੇ ਦੋ ਕੁ ਮੁੰਡੇ ਜੀ। ਇੱਥੇ ਨਾ ਭਾਜੀ ਦੋ ਤਰ੍ਹਾਂ ਦੀ ਜ਼ਮੀਨ ਹੈ ਜੀ।
ਠੀਕ ਹੈ।
ਮਤਲਬ ਪਹਿਲੀ ਗੱਲ ਤਾਂ ਇਹ ਹੈ ਕਿ ਟੋਟਲ ਜ਼ਮੀਨ ਜੰਗਲ ਵੀ ਔਰ ਜਿਹੜੀ ਖੇਵਟ ਜ਼ਮੀਨ, ਵਾਹੀਯੋਗ ਜ਼ਮੀਨ ਹੈ, ਉਹ ਸਾਰੀ ਮਾਲਕਾਂ ਦੀ ਹੈ।
ਹੂੰ ਜੀ,
ਪੰਚਾਇਤ ਦਾ ਰਕਬਾ ਨਹੀਂ ਹੈ, ਫੋਰੈਸਟ ਡਿਪਾਰਟਮੈਂਟ ਦਾ ਰਕਬਾ ਨਹੀਂ, ਸਰਕਾਰ ਦਾ ਰਕਬਾ ਨਹੀਂ, ਕੋਈ ਰਕਬਾ ਨਹੀਂ ਇੱਥੇ ਹੈ ਜੀ।
ਠੀਕ ਹੈ।
ਪਰ ਸਾਡਾ ਅਸੀਂ ਸਾਡੀ ਡਿਊਟੀ ਇਹ ਹੈ ਵੀ ਅਸੀਂ ਲੋਕਾਂ ਨੂੰ ਥੋੜ੍ਹਾ ਜਾਗਰੂਕ ਕਰੀਏ, ਜਦੋਂ ਤੁਸੀਂ ਜ਼ਮੀਨ ਲੈਣੀ ਹੈ ਨਾ ਤਾਂ ਥੋੜ੍ਹੇ ਜਿਹੇ ਉਹਦੇ ਦੇਖ ਰੇਖ ਕਰਕੇ, ਉਹਦੇ ਪੇਪਰ ਦੇਖ ਰੇਖ ਕਰਕੇ ਉਹਨੂੰ ਚੰਗੀ ਤਰ੍ਹਾਂ ਆਪਣੇ ਕਬਜ਼ੇ ਦੇ ਅੰਦਰ ਲੈ ਕੇ ਤਾਂ ਉਹ 'ਤੇ ਪੈਸੇ ਇਨਵੈਸਟ ਕਰਿਓ, ਕਿਉਂਕਿ ਕੱਲ੍ਹ ਨੂੰ ਇੱਥੇ ਰੌਲੇ ਬਹੁਤ ਪੈਂਦੇ, ਫਿਰ ਕਬਜ਼ੇ ਕਰਨ ਆ ਜਾਂਦੇ ਲੋਕ।
Rozana Spokesman ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ Mirzapur ਦੇ ਵਿੱਚ ਸਵਾਗਤ ਹੈ। ਦੋਸਤੋ, ਮੋਹਾਲੀ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ। ਖੂਬਸੂਰਤੀ ਦੇ ਨਜ਼ਾਰੇ ਇੰਨੇ ਕੁ ਸੋਹਣੇ ਨੇ ਕਿ ਜਿਹੜਾ ਵੀ ਇੱਥੇ ਆਉਂਦਾ ਆ ਇੱਥੋਂ ਦਾ ਹੋ ਕੇ ਰਹਿਣਾ ਚਾਹੁੰਦਾ ਆ। ਮੇਰੇ ਪਿੱਛੇ ਤੁਸੀਂ ਇੱਕ ਗੈਸਟ ਹਾਊਸ ਦੇਖ ਰਹੇ ਹੋ, ਇਹ ਤਕਰੀਬਨ ਸੌ ਸਾਲ ਤੋਂ ਵੀ ਵੱਧ ਪੁਰਾਣਾ ਹੈ। ਦੱਸਿਆ ਜਾਂਦਾ ਹੈ ਕਿ ਅੰਗਰੇਜ਼ਾਂ ਦਾ ਬਣਾਇਆ ਹੋਇਆ ਗੈਸਟ ਹਾਊਸ ਹੈ। ਤੇ ਜੇਕਰ ਇਸ ਪਿੰਡ ਦੀ ਪ੍ਰਾਚੀਨ ਮਹੱਤਤਾ ਦੀ ਗੱਲ ਕਰ ਲਈਏ, ਧਾਰਮਿਕ ਤੌਰ ਤੇ ਇੱਥੇ ਇੱਕ ਮੰਦਿਰ ਹੈ ਜਿਹੜੀ ਕਿ ਬਹੁਤ ਪੁਰਾਣਾ ਦੱਸਿਆ ਜਾ ਰਿਹਾ ਤੇ ਛੇ ਸੌ ਸਾਲ ਇਸ ਪੁਰਾਣੇ ਪਿੰਡ ਦਾ ਇਤਿਹਾਸ ਵੀ ਤੇ ਮਿਤਿਹਾਸ ਵੀ ਕਈ ਤਰ੍ਹਾਂ ਦੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਪਰ ਜਦੋਂ ਅਸੀਂ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ, ਇਹ ਪਿੰਡ ਦੇ ਨੌਜਵਾਨ ਸਰਬਸੰਮਤੀ ਦੇ ਵਿੱਚ ਯਕੀਨ ਰੱਖਦੇ ਨੇ। ਉਹਨਾਂ ਦਾ ਕਹਿਣਾ ਆ ਕਿ ਜਦੋਂ ਤੋਂ ਪੰਚਾਇਤੀ ਚੋਣਾਂ ਸ਼ੁਰੂ ਹੋਈਆਂ ਨੇ ਪਿਛਲੇ ਪਚੱਤਰ ਸਾਲਾਂ ਦੇ ਵਿੱਚ ਹੁਣ ਤੱਕ ਸਿਰਫ ਤਿੰਨ ਵਾਰੀ ਅਤੇ ਵੋਟਾਂ ਪਈਆਂ ਨੇ। ਸਾਢੇ ਤਿੰਨ ਸੌ ਵੋਟ ਵਾਲਾ ਇਹ ਪਿੰਡ Mirzapur ਪਰ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਜ਼ਰੂਰ ਹੈ। ਮੋਹਾਲੀ ਦਾ ਆਖਰੀ ਪਿੰਡ ਕਿਤੇ ਨਾ ਕਿਤੇ ਸਰਕਾਰਾਂ ਨੂੰ ਅਜੇ ਵੀ ਉਡੀਕ ਰਿਹਾ ਆ ਕਿ ਨਾਲ ਲੱਗਦੀ ਰਾਜਧਾਨੀ ਚੰਡੀਗੜ੍ਹ 'ਚ ਬੈਠੀਆਂ ਸਰਕਾਰਾਂ ਕਿਤੇ ਨਾ ਕਿਤੇ ਮਿਹਰਬਾਨ ਹੋ ਜਾਣ ਤਾਂ ਇਸ ਪਿੰਡ ਨੂੰ ਇੱਕ ਹੋਰ ਨਵਾਂ ਪਿਕਨਿਕ ਸਪੌਟ, ਇੱਕ ਹੋਰ ਨਵੀਂ ਦਿੱਖ ਦਿੱਤੀ ਜਾ ਸਕਦੀ ਹੈ। ਮੇਰੇ ਨਾਲ ਪਿੰਡ ਦੇ ਕੁਝ ਨੌਜਵਾਨ ਨੇ, ਬਾਸ਼ਿੰਦੇ ਨੇ ਤੇ ਸਰਪੰਚ ਨੇ ਮੌਜੂਦਾ ਹੁਸਨ ਚੰਦ ਮੇਰੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰਬਸੰਮਤੀਆਂ ਕਿਵੇਂ ਹੋਈਆਂ, ਕੀ ਉਹਨਾਂ ਦਾ ਸਰਬਸੰਮਤੀਆਂ ਵਿੱਚ ਵਿਸ਼ਵਾਸ ਹੈ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਉਹਦੇ ਵਿੱਚੋਂ ਕੀ ਭਰੋਸਾ ਜਿਹੜਾ ਕਿ ਪਿੰਡ ਵਾਸੀ ਵਾਲਿਆਂ ਨੂੰ ਦਿਵਾਉਂਦੇ ਨੇ। ਹੁਸਨ ਜੀ, ਸਵਾਗਤ ਹੈ Rozana Spokesman ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੁਸਨ, ਬੜਾ ਸੋਹਣਾ ਪਿੰਡ ਹੈ, ਮਤਲਬ ਮੈਂ ਫਸਟ ਟਾਈਮ ਮੈਂ ਪਿੰਡ 'ਚ ਆਇਆ ਤੇ ਇੰਝ ਹੀ ਲੱਗਦਾ ਹੈ ਕਿਤੇ ਹਿਮਾਚਲ ਦੀ ਕਿਸੇ ਪਿੰਡ ਦੇ ਵਿੱਚ ਬੈਠੇ ਆ।
ਹਾਂਜੀ ਹਾਂਜੀ
ਪਰ ਜਦੋਂ ਅਸੀਂ ਪਿੰਡ ਵੱਲ ਨਿਗਾਹ ਮਾਰਦੇ ਹਾਂ, ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਹੈ ਪਰ ਸਰਕਾਰੀ ਖਜ਼ਾਨਿਆਂ ਦੇ ਨਾਲ ਭਰਪੂਰ ਨਹੀਂ ਹੈ।
ਹਾਂਜੀ ਹਾਂਜੀ। ਥੋੜ੍ਹਾ ਜਿਹਾ ਇਹ ਜ਼ਰੂਰ ਹੈ, ਸਰਕਾਰਾਂ ਵੱਲੋਂ ਬਹੁਤ ਇਗਨੋਰ ਕੀਤਾ ਗਿਆ ਜੀ।
ਹੂੰ
ਤੁਸੀਂ ਦੇਖ ਹੀ ਰਹੇ ਹੋ, ਮੈਂ ਪਿਛਲੀ ਇੰਟਰਵਿਊ ਦੱਸਿਆ ਜੀ, ਪਿੰਡ ਬਹੁਤ ਸੋਹਣਾ ਜੀ, Punjab ਦਾ ਆਖਰੀ ਪਿੰਡ ਹੈ ਅਤੇ ਹਿਮਾਚਲ ਦੀ ਹੱਦ ਨਾਲ ਲੱਗਦਾ, ਇੱਥੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਬੱਦੀ ਪੈ ਜਾਂਦਾ।
ਆਖਰੀ ਪਿੰਡ, ਠੀਕ ਹੈ।
ਸਾਨੂੰ ਨਾਲ ਹੀ ਲੱਗਦਾ ਹਿਮਾਚਲ ਦਾ ਏਰੀਆ, ਅਤੇ ਵਾਤਾਵਰਨ ਬਹੁਤ ਸ਼ੁੱਧ ਹੈ ਜੀ ਪਿੰਡ ਦਾ।
ਹੂੰ
ਅਤੇ ਆਪਣਾ ਥੋੜ੍ਹਾ ਜਿਹਾ ਸਰਕਾਰਾਂ ਪੱਖੋਂ ਸ਼ੁਰੂ ਤੋਂ ਹੀ ਸਾਡੀ ਨਾਰਾਜ਼ਗੀ ਰਹੀ ਹੈ ਜੀ। ਇੱਕ ਥੋੜ੍ਹਾ ਜਿਹਾ ਉੱਨੀ ਸੌ ਪਚਾਨਵੇਂ 'ਚ ਡੈਮ ਲੱਗਿਆ ਤਾਂ ਉਹਦੇ ਕਰਕੇ ਥੋੜ੍ਹੀ ਸਾਡੀ ਉਪਜਾਊ ਜ਼ਮੀਨ ਜਿਹੜੀ ਖਰਾਬ ਹੋਈ ਹੈ ਅਤੇ ਮੁਆਵਜ਼ੇ ਮੁਵਜ਼ੇ ਬਹੁਤੇ ਨਹੀਂ ਮਿਲੇ, ਅਤੇ ਥੋੜ੍ਹਾ ਜਿਹਾ ਰਸਤੇ ਦੀ ਦਿੱਕਤ ਆਉਂਦੀ ਹੈ।
ਠੀਕ ਹੈ, ਠੀਕ ਹੈ,
ਹੁਣ ਜਿਵੇਂ ਆਪਾਂ ਇੱਥੇ ਖੜ੍ਹੇ ਹਾਂ ਜੀ, ਇਸ ਸਾਈਡ ਉੱਨੀ ਸੌ ਚੌਦਾਂ ਦਾ ਬਣਿਆ ਹੋਇਆ ਰੈਸਟ ਹਾਊਸ ਹੈ ਜੀ, ਆਪਣਾ ਪ੍ਰਾਚੀਨ ਸ਼ਿਵ ਮੰਦਿਰ ਹੈ, ਲੋਕਾਂ ਦੀ ਬਹੁਤ ਆਸਥਾ ਹੈ ਜੀ ਉੱਥੇ, ਸ਼ਿਵਰਾਤਰੀ ਨੂੰ ਬਹੁਤ ਬੜਾ ਮੇਲਾ ਲੱਗਦਾ, ਅਤੇ ਨਾਲ ਹੀ ਉਹਦੇ ਮਿਡਲ ਸਕੂਲ ਹੈ ਜੀ।
ਹੂੰ ਠੀਕ ਹੈ, ਹੂੰ
ਠੀਕ ਹੈ ਜੀ। ਅਤੇ ਇੱਥੇ ਥੋੜ੍ਹਾ ਜਿਹਾ ਨਦੀ ਦਾ ਟੋਟਾ ਪੈਂਦਾ, ਇਹਦੀ ਪੁਲ ਦੀ ਬੜੀ ਦੇਰ ਤੋਂ ਮੰਗ ਰਹੀ ਹੈ ਸਰਕਾਰਾਂ ਕੋਲ ਸਾਨੂੰ, ਉਹ ਥੋੜ੍ਹੀ ਜਿਹੀ ਹੈਗੀ ਦਿੱਕਤ ਨਦੀਆਂ ਨਾਲੇ ਦੀ
ਹੁਣ ਹੁਣ ਤਾਂ ਉਹ ਪੁਲ ਸ਼ਾਇਦ ਤੁਸੀਂ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹੋ, ਇਹ ਮੌਜੂਦਾ ਸਰਕਾਰ 'ਚ ਗ੍ਰਾਂਟ ਆਈ ਹੈ?
ਜੀ। ਇਹ ਸਾਨੂੰ ਹੁਣ ਪੰਦਰਾਂ ਲੱਖ ਤੀਹ ਹਜ਼ਾਰ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਹੈ ਜੀ ਮੌਜੂਦਾ ਸਰਕਾਰ ਤੋਂ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੇ ਨਾਲ ਕਿੱਥੇ ਕੁ ਤੱਕ ਪਹੁੰਚਦੇ ਹਾਂ, ਪਰ ਮੈਨੂੰ ਲੱਗਦਾ ਉਹਦੇ ਨਾਲ ਨਹੀਂ ਹੋਣਾ, ਇਹ ਥੋੜ੍ਹਾ ਜਿਹਾ ਵੱਡਾ ਪ੍ਰੋਜੈਕਟ ਹੈ ਜੀ ਇਹ।
ਠੀਕ ਹੈ, ਹੂੰ ਅੱਛਾ ਹੁਸਨ, ਸਰਬਸੰਮਤੀਆਂ ਹੋਈਆਂ, ਜਿੰਨਾ ਕੁ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਪਚੱਤਰ ਕੁ ਸਾਲਾਂ ਦੇ ਵਿੱਚ ਤਿੰਨ ਕੁ ਵਾਰ ਇੱਥੇ ਜਿਹੜੀਆਂ ਚੋਣਾਂ, ਪੰਚਾਇਤੀ ਚੋਣਾਂ ਹੋਈਆਂ ਨੇ, ਬਾਕੀ ਸਰਬਸੰਮਤੀ ਹੋਈ ਆ। ਇਹ ਸਰਬਸੰਮਤੀ ਤੁਸੀਂ ਕਿਵੇਂ ਕਰਾਉਣੀ ਹੋ? ਮੰਨ ਲਓ ਤੁਹਾਡੇ ਵਾਰੀ ਹੋਈ ਜਾਂ ਇਸ ਤੋਂ ਪਹਿਲਾਂ ਹੋਈਆਂ, ਤਾਂ ਸਹਿਮਤੀਆਂ ਕਿਹੜੀਆਂ ਗੱਲਾਂ ਤੇ ਪ੍ਰਗਟਾਈਆਂ ਜਾਂਦੀਆਂ ਨੇ?
ਇਹ ਜੀ ਮਤਲਬ ਤੁਸੀਂ ਦੇਖੋ ਵੀ ਇਹ ਪਿੰਡ ਭਾਈਚਾਰਕ ਸਾਂਝ ਦੀ ਮਿਸਾਲ ਹੈ ਇੱਕ ਤਰ੍ਹਾਂ ਨਾਲ।
ਹੂੰ
ਮੇਰਾ ਜਨਮ ਉਣਾਨਵੇਂ ਦਾ ਜੀ, ਏਟੀ ਨਾਈਨ ਦਾ, ਅਤੇ ਮੈਂ ਪੈਂਤੀ ਛੱਤੀ ਸਾਲ ਦੀ ਉਮਰ ਹੋ ਗਈ ਜੀ, ਮੈਂ ਇੱਕੋ ਵਾਰ ਵੋਟ ਪਾਈ ਹੈ ਜੀ ਹੁਣ ਤੱਕ।
ਠੀਕ ਹੈ, ਅੱਛਾ,
ਹਾਂ, ਇਹ ਮੇਰੇ ਮਤਲਬ ਮੇਰੀ ਸੋਝੀ 'ਚ ਇੱਕੋ ਵਾਰ ਇਲੈਕਸ਼ਨ ਹੋਇਆ ਜੀ।
ਠੀਕ ਹੈ,
ਠੀਕ ਹੈ, ਅਤੇ ਸਰਬਸੰਮਤੀ ਹੁੰਦੀ ਆ ਰਹੀ ਹੈ। ਆਪਣੇ ਉਸ ਤੋਂ ਪਹਿਲਾਂ ਵੀ ਦੋ ਵਾਰ ਇਲੈਕਸ਼ਨ ਹੋਏ, ਮਤਲਬ ਟੋਟਲ ਮਿਲਾਈਏ ਤਾਂ ਸੱਤਰ ਪਝੱਤਰ ਸਾਲਾਂ 'ਚ ਆਜ਼ਾਦੀ ਤੋਂ ਬਾਅਦ ਤਿੰਨ ਕੁ ਵਾਰ ਇਲੈਕਸ਼ਨ ਹੋਏ ਜੀ ਸਾਡੇ ਪਿੰਡ 'ਚ ਪੰਚਾਇਤੀ ਚੋਣਾਂ ਦੇ ਜੀ।
ਹੂੰ
ਹਾਂਜੀ, ਬਹੁਤ ਭਾਈਚਾਰਕ ਸਾਂਝ ਹੈ।
ਅੱਛਾ, ਬੜੀ ਵਧੀਆ ਗੱਲ ਹੈ, ਸਰਬਸੰਮਤੀ ਹੋ ਜਾਂਦੀ ਹੈ ਤਾਂ ਕਹਿੰਦੇ ਪੰਚਾਇਤਾਂ ਵਾਲੇ ਵੀਹ ਚਾਲੀ ਲੱਖ ਰੁਪਈਆ ਬਚ ਜਾਂਦਾ ਜਿਹੜਾ ਕਿਸੇ ਦੇ ਘਰੋਂ ਲੱਗਣਾ ਹੁੰਦਾ।
ਹਾਂਜੀ ਹਾਂਜੀ, ਇਹ ਇਹ ਤਾਂ ਫਾਇਦਾ ਹੀ ਹੈ। ਬਾਕੀ ਭਾਜੀ ਪੈਸੇ ਦਾ ਹੀ ਫਾਇਦਾ ਹੈ ਅਤੇ ਆਪਸੀ ਭਾਈਚਾਰਕ ਸਾਂਝ ਵੀ ਖਰਾਬ ਨਹੀਂ ਹੁੰਦੀ।
ਹੂੰ
ਤਾਂ ਮੈਂ ਤੁਹਾਨੂੰ ਦੱਸਾਂ ਜੀ, ਮੇਰੇ ਯਾਦ ਹੈ ਹੁਣ ਵੀ ਜਦੋਂ ਇਲੈਕਸ਼ਨ ਇੱਕ ਵਾਰ ਇਲੈਕਸ਼ਨ ਜਦੋਂ ਆਪਾਂ ਵੋਟ ਪਾਈ ਹੈ, ਮੈਂ ਵੋਟ ਪਾਈ ਹੈ ਪੰਚਾਇਤੀ ਚੋਣਾਂ, ਜਦੋਂ ਹਾਰੇ ਔਰ ਜਿੱਤੇ ਕੈਂਡੀਡੇਟ ਦੋਨੇ ਮਤਲਬ ਜੱਫੀ ਪਾ ਕੇ ਹੀ ਪੋਲਿੰਗ ਬੂਥ ਤੋਂ ਬਾਹਰ ਨਿਕਲੇ ਹੈ।
ਕਿਆ ਬਾਤ ਹੈ,
ਮਤਲਬ ਇੱਥੇ ਉੱਦਾਂ ਦੇ ਕੋਈ ਬਾਹਰ ਜਿਵੇਂ ਥੱਲੇ ਆਪਾਂ ਦੇਖਦੇ ਪਿੰਡਾਂ 'ਚ ਬੜੇ ਬੁਰੇ ਹਾਲ ਹੈ ਜੀ, ਹੈ ਨਾ, ਰੰਜਿਸ਼ਾਂ ਸ਼ੁਰੂ ਹੋ ਜਾਂਦੀਆਂ, ਉਹ ਵਾਲੀ ਇੱਦਾਂ ਦੀ ਕੋਈ ਗੱਲਬਾਤ ਨਹੀਂ, ਇੱਥੇ ਸਾਰੇ ਰਲੇ ਮਿਲੇ ਇਕੱਠੇ ਹੈ ਜੀ।
ਹੂੰ ਕਿਆ ਬਾਤ ਹੈ।
ਹਾਂਜੀ
ਅੱਛਾ, ਰਲੇ ਮਿਲੇ ਇਕੱਠੇ ਆ, ਪਰ ਬਜ਼ੁਰਗਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਰਲੇ ਮਿਲੇ ਕਿਵੇਂ ਹੋ। ਕੀ ਨਾਮ ਹੈ ਸਰ?
ਹਰਮੇਸ਼ ਹੈ ਜੀ।
ਹਰਮੇਸ਼ ਜੀ।
ਹਾਂਜੀ।
ਤੇ ਤੁਹਾਡੀ ਉਮਰ ਕਿੰਨੀ ਕੁ ਹੈ?
ਮੇਰੀ ਉਮਰ ਹੋ ਗਈ ਜੀ ਅਠਤਾਲੀ ਸਾਲ।
ਅੜਤਾਲੀ ਸਾਲ ਹੋਊਗੀ। ਅੱਛਾ, ਤੁਸੀਂ ਕਿੰਨੇ ਵਾਰੀ ਪੰਚਾਇਤੀ 'ਚ ਵੋਟ ਪਾਈ ਹੈ ਹੁਣ ਤੱਕ?
ਮੈਂ ਦੋ ਵਾਰੀ ਵੋਟ ਪਾਈ।
ਦੋ ਵਾਰੀ ਪਾਈ ਹੈ।
ਹਾਂਜੀ।
ਤੁਹਾਡੇ ਤੋਂ ਪਹਿਲਾਂ ਇੱਕ ਵਾਰੀ ਹੋਰ ਸ਼ਾਇਦ ਵੋਟ ਪੈ ਗਈ ਹੋਵੇ।
ਉਹ ਜਦੋਂ ਮੇਰੀ ਵੋਟ ਨਹੀਂ ਸੀ ਬਣੀ, ਇੱਕ ਵਾਰੀ ਪੈ ਲਈ।
ਠੀਕ ਹੈ, ਯਾਨੀ ਕਿ ਤਿੰਨ ਕੁ ਵਾਰ ਵੋਟਾਂ ਹੋਈਆਂ ਨੇ।
ਹਾਂਜੀ ਹਾਂਜੀ।
ਅੱਛਾ, ਸਰਬਸੰਮਤੀ ਰਹਿੰਦੀ ਹੈ ਜਿਹੜੀ, ਉਹਦੇ ਨਾਲ ਤੇ ਵੋਟਾਂ ਪੈਣ ਦੇ ਨਾਲ, ਤੁਸੀਂ ਦੋ ਵਾਰੀ ਵੋਟਾਂ ਪਾਈਆਂ ਨੇ ਤੇ ਸਰਬਸੰਮਤੀ ਦੇ ਨਾਲ ਪਿੰਡ ਦੇ ਵਿਕਾਸ ਦਾ ਕਿੰਨਾ ਕੁ ਫਰਕ ਪੈਂਦਾ?
ਬਹੁਤ ਵਧੀਆ ਜੀ, ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਹੁੰਦਾ, ਬਹੁਤ ਵਧੀਆ ਵਿਕਾਸ ਹੈ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ, ਵੋਟਾਂ ਵਿੱਚ ਵੀ ਕੋਈ ਫਰਕ ਨਹੀਂ ਇੰਨਾ ਪਿਆ।
ਵੋਟਾਂ ਦਾ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਹਿੰਦੇ।
ਨਹੀਂ ਜੀ ਨਹੀਂ।
ਅੱਛਾ, ਪਰ ਜਦੋਂ ਅਸੀਂ ਪੂਰਾ ਓਵਰਆਲ ਪਿੰਡ ਦਾ ਦੇਖਦੇ ਹਾਂ, ਮੁਹਾਂਦਰਾ ਦੇਖਦੇ ਹਾਂ, ਪਿੰਡ ਦਾ ਮੁਹਾਂਦਰਾ ਕੁਦਰਤੀ ਪੱਖੋਂ ਤਾਂ ਬਹੁਤ ਸੋਹਣਾ ਆ, ਪਰ ਜਦੋਂ ਅਸੀਂ ਸਰਕਾਰਾਂ ਵਾਲੇ ਪੱਖੋਂ ਦੇਖਦੇ ਹਾਂ, ਸ਼ਾਇਦ ਉਹ ਜਾਂ ਨਹੀਂ ਬਣਾ ਪਾਈਆਂ ਸਰਕਾਰਾਂ।
ਹਾਂਜੀ ਹਾਂਜੀ। ਸਰਕਾਰਾਂ ਵੱਲੋਂ ਢਿੱਲਾ ਜੀ, ਸਰਕਾਰਾਂ ਨਹੀਂ ਬਣਾ ਪਾਈਆਂ ਕੁਛ ਵੀ।
ਅੱਛਾ ਅੱਛਾ, ਕੋਈ ਸਰਕਾਰੀ ਟਰਾਂਸਪੋਰਟ ਜਾਂ ਕੋਈ ਬੱਸ ਪ੍ਰਾਈਵੇਟ ਤੌਰ ਤੇ ਇਹ ਪਿੰਡ ਨੂੰ ਆਉਂਦੀ ਹੈ ਕਿ ਨਹੀਂ?
ਹਾਂਜੀ। ਇੱਕ ਬੱਸ ਲੱਗੀ ਤੀ ਜੀ ਪ੍ਰਾਈਵੇਟ, ਉਹ ਵੀ ਬੰਦ ਹੋ ਗਈ ਵਿੱਚ ਨੂੰ।
ਬੰਦ ਹੋ
ਕਦੋਂ ਕੁ ਦੀ ਗੱਲ ਹੈ ਇਹ?
ਇਹ ਤਾਂ ਮੈਂ ਕਿਹਾ ਚਾਰ।
ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ।
ਹਾਂਜੀ ਭਾਜੀ, ਪੰਜ ਛੇ ਸਾਲ ਹੋ ਗਏ। ਮੈਂ ਦੱਸਦਾ ਜੀ ਮੇਨ ਵਜ੍ਹਾ ਨਾ ਭਾਜੀ ਇਹਦੀ, Punjab ਦਾ ਆਖਰੀ ਪਿੰਡ ਹੈ, ਵੋਟਾਂ ਥੋੜ੍ਹੀਆਂ ਨੇ, ਅਤੇ ਇਹ ਅਸੀਂ ਚੀਜ਼ ਨੋਟ ਕਰੀ ਹੈ ਵੀ M L A M P ਜਿਹੜੀ ਵੀ ਸਰਕਾਰ ਦੇ ਰਹੇ ਹੁਣ ਉਹਨਾਂ ਦਾ ਜ਼ੋਰ ਜਿਹੜੇ ਥੱਲੜੇ ਵੱਡੇ ਪਿੰਡ ਹੈ ਨਾ, ਸ਼ਹਿਰੀ ਜਿਹੜੇ ਲੋਕ ਹੈ ਜਾਂ ਥੋੜ੍ਹੇ ਜਿਹੇ ਜਿਵੇਂ ਖਿਦਰਾਬਾਦ ਵੱਡਾ ਪਿੰਡ ਹੈ, ਕੁਰਾਲੀ ਹੋ ਗਿਆ, ਖਰੜ ਹੋ ਗਿਆ, ਇਹ ਉੱਧਰ ਜਾਂਦਾ ਧਿਆਨ ਦਿੰਦੇ ਵੀ ਚਲੋ ਇਹ ਦੋ ਤਿੰਨ ਸੌ ਵੋਟ ਹੈ, ਇਗਨੋਰ ਜਿਹਾ ਕਰ ਦਿੰਦੇ ਵੀ ਨਾ ਵੀ ਪਈ ਤਾਂ ਵੀ ਕੋਈ ਗੱਲ ਨਹੀਂ, ਸਾਨੂੰ ਐਂ ਲੱਗਦਾ ਜੀ, ਐਂ ਕਰਕੇ ਇਗਨੋਰ ਕਰ ਦਿੰਦੇ,
ਠੀਕ ਹੈ, ਠੀਕ ਹੈ। ਹੂੰ ਸਾਢੇ ਤਿੰਨ ਸੌ ਵੋਟ ਨੂੰ ਤੁਸੀਂ ਕਹਿੰਦੇ ਹੋ ਉੱਥੇ ਇਗਨੋਰ ਕਰ ਦਿੰਦੇ, ਪਰ ਸਾਢੇ ਤਿੰਨ ਸੌ ਵੋਟ
ਇਗਨੋਰ ਕਰ ਦਿੰਦੇ ਜੀ। ਇਹ ਉਸ ਹਿਸਾਬ ਨਾਲ ਨਹੀਂ ਗ੍ਰਾਂਟ ਦਿੰਦੇ ਜਿਹੜੇ ਹਿਸਾਬ ਨਾਲ ਦੇਣੀ ਚਾਹੀਦੀ ਹੈ ਜੀ।
ਤੁਸੀਂ ਪ੍ਰੈਸ਼ਰ ਪਾਇਆ ਕਦੇ ਜਾ ਕੇ ਸਰਕਾਰਾਂ ਤੇ?
ਸਰ ਅਸੀਂ ਮਤਲਬ ਕੋਈ ਅੱਜ ਤੱਕ ਇੱਥੇ M L A M P ਇਹੋ ਜਿਹਾ ਨਹੀਂ ਜਿਹੜਾ ਅਸੀਂ ਇੱਥੇ ਨਹੀਂ ਨਦੀ 'ਚ ਖੜਾ ਖੜਾਇਆ ਲਿਆ ਕੇ।
ਅੱਛਾ
ਸਭ ਨੂੰ ਇਸ ਚੀਜ਼ ਬਾਰੇ ਨੌਲੇਜ ਹੈ ਕਿ ਹਾਂ ਇਹਨਾਂ ਦੀ ਇਹ ਵੱਡੀ ਦਿੱਕਤ ਹੈ, ਪਰ ਹੁਣ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਸਿਰੇ ਨਹੀਂ ਲਾਇਆ।
ਅੱਛਾ, ਮੈਂ ਨਾਲ ਹੀ ਸਰਕਾਰੀ ਸਕੂਲ ਹੈ ਮਿਡਲ ਤੇ ਜਿਹੜਾ ਅਸੀਂ ਕਹਿ ਦਈਏ ਕਿ ਪ੍ਰਾਇਮਰੀ ਸਕੂਲ, ਉਹ ਇਕੱਠਾ ਹੀ ਹੈ। ਟੋਟਲ ਦੋਨਾਂ ਸਕੂਲਾਂ ਦੇ ਵਿੱਚ ਚਾਰ ਅਧਿਆਪਕ ਆਉਂਦੇ ਨੇ, ਛੱਤੀ ਕੁ ਬੱਚੇ ਟੋਟਲ ਜਿਹੜੇ ਕਿ ਆ, ਜੋ ਅਸੀਂ ਅਧਿਆਪਕ ਤੋਂ ਅੰਕੜਾ ਲਿਆ ਸੀਗਾ ਕਿ ਚੌਵੀ ਕੁ ਬੱਚੇ ਜਿਹੜਾ ਕਿ ਹੈ ਉਹ ਜਿਹੜਾ ਪ੍ਰਾਇਮਰੀ ਪ੍ਰਾਇਮਰੀ ਦੇ ਵਿੱਚ ਨੇ ਤੇ ਬਾਕੀ ਜਿਹੜੇ ਬੱਚੇ ਨੇ ਬਾਰਾਂ ਤੇਰਾਂ ਬੱਚੇ ਨੇ ਸ਼ਾਇਦ ਮਿਡਲ ਦੇ ਵਿੱਚ ਪੜ੍ਹਦੇ ਨੇ, ਜਾਂ ਅੰਕੜਾ ਅੱਗੇ ਪਿੱਛੇ ਹੋ ਸਕਦਾ। ਪਰ ਪ੍ਰਾਇਮਰੀ ਵਾਲੇ ਅਧਿਆਪਕ ਦਾ ਕਹਿਣਾ ਹੈ ਕਿ ਮੈਂ ਇੱਕੋ ਟੀਚਰ ਹਾਂ ਤੇ ਕਿਤੇ ਨਾ ਕਿਤੇ ਬੱਚਿਆਂ ਦੀ ਪੜ੍ਹਾਈ ਤੇ ਬੜਾ ਅਸਰ ਪੈਂਦਾ। ਜੇਕਰ ਕੋਈ ਟੀਚਰ ਇੱਥੇ ਆਉਂਦਾ ਵੀ ਹੈ, ਸਰਕਾਰ ਲਾਉਂਦੀ ਵੀ ਹੈ, ਉਹ ਡੈਪੂਟੇਸ਼ਨ ਤੇ ਆਉਂਦਾ ਜਾਂ ਫਿਰ ਪਿੰਡ ਦੇ ਹਾਲਾਤ ਦੇਖ ਕੇ ਉਹ ਸਕੂਲ ਜਿਹੜਾ ਛੱਡ ਜਾਂਦਾ। ਕੀ ਨਾਮ ਹੈ ਸਰ?
ਕਮਲ ਸਿੰਘ ਹੈ ਜੀ ਨਾਮ।
ਕਮਲ ਜੀ, ਕੀ ਕਰਦੇ ਹੋ?
ਬਸ ਮਾੜਾ ਮੋਟਾ ਖੇਤੀਬਾੜੀ ਕਰਦੇ ਹਾਂ ਛੋਟੀ ਮੋਟੀ।
ਅੱਛਾ, ਕਿੰਨੀ ਕੁ ਜ਼ਮੀਨ ਹੈ ਪਿੰਡ ਦੇ ਦੁਆਲੇ?
ਪਿੰਡ ਦੇ ਆਲੇ ਦੁਆਲੇ ਜੀ ਲਗਭਗ ਸਾਰੀ ਮੁਸ਼ਤਰਕੇ ਵਾਲੀ ਜ਼ਮੀਨ ਅਠੱਤੀ ਸੌ ਏਕੜ ਹੈ ਲਗਭਗ।
ਅਠੱਤੀ ਸੌ ਏਕੜ ਹੈ।
ਹਾਂਜੀ।
ਤੇ ਮੁੱਖ ਧੰਦਾ ਪਿੰਡ ਦੇ ਵਾਸੀਆਂ ਦਾ ਕੀ ਹੈ?
ਮੁੱਖ ਧੰਦਾ ਤਾਂ ਇਹੀ ਹੈ ਜੀ, ਆਪਣਾ ਛੋਟੇ ਮੋਟਾ ਜ਼ਿਮੀਂਦਾਰ ਹਾਂ ਜੀ, ਆਪਣਾ ਮਜ਼ਦੂਰੀ ਮਜ਼ਾਰੀ ਕਰੀ ਜਾਂਦੇ ਛੋਟੇ ਮੋਟੇ।
ਠੀਕ ਹੈ, ਤੇ ਗੁਜ਼ਾਰਾ ਹੋ ਜਾਂਦਾ ਹੈ ਅੱਜ ਦੇ ਸਮੇਂ ਦੇ ਵਿੱਚ? ਪਿਆਜ਼ ਸੱਤਰ ਰੁਪਏ ਹੋ ਗਿਆ, ਟਮਾਟਰ ਵੀ ਪੰਜਾਹ ਪਲੱਸ ਹੀ ਹੈ।
ਚਲੋ ਇਹ ਪਿੰਡ ਕਰਕੇ ਤਾਂ ਆਪਣਾ ਪਿੰਡ ਮਤਲਬ ਕਿ ਥੋੜ੍ਹੀ ਬਹੁਤੀ ਜ਼ਮੀਨ ਹੈ ਲੋਕਾਂ ਕੋਲ, ਤਾਂ ਉਸਕੇ ਹਿਸਾਬ 'ਤੇ ਥੋੜ੍ਹਾ ਬਹੁਤਾ ਆਪਣਾ ਗੁਜ਼ਾਰਾ ਤਾਂ ਚੱਲੀ ਹੋ ਜਾਂਦਾ ਹੈ।
ਠੀਕ ਹੈ।
ਚਲੋ ਲਗਭਗ ਜੋ ਹੈ ਕੋਈ ਬ- ਬੱਦੀ ਜਾਂਦਾ ਹੈ, ਕੋਈ ਚੰਡੀਗੜ੍ਹ ਜਾਂਦਾ, ਮਾੜਾ ਮੋਟਾ ਗੁਜ਼ਾਰਾ ਚੱਲੀ ਜਾਂਦਾ ਜੀ, ਕਰੀ ਜਾਂਦਾ।
ਹੂੰ ਅੱਛਾ, ਨੌਜਵਾਨਾਂ ਦੇ ਉੱਪਰ ਬੜਾ ਕੁਝ ਡਿਪੈਂਡ ਕਰਦਾ ਹੁੰਦਾ, ਕਿਸੇ ਵੀ ਇਲਾਕੇ ਦੀ ਗੱਲ ਕਰ ਲਈਏ। ਤੁਹਾਡੇ ਇਸ ਪਿੰਡ ਦੇ ਨੌਜਵਾਨ ਜ਼ਿਆਦਾ ਕਿਹੜਾ ਕਿੱਥੇ ਰੁਜ਼ਗਾਰ ਲੱਭ ਰਹੇ ਨੇ, ਕਿਹੜਾ ਕੰਮ ਕਰ ਰਹੇ ਨੇ?
ਕੰਮ ਤਾਂ ਦੇਖੋ ਜੀ, ਪੜ੍ਹੇ ਲਿਖੇ ਰੁਜ਼ਗਾਰ ਵੀ ਮਤਲਬ ਪੜ੍ਹੇ ਲਿਖੇ ਬੱਚੇ ਵੀ ਹੈਗੇ ਆ ਸਾਡੇ, ਐਡਵੋਕੇਟ ਵਕੀਲ ਸਾਡੇ ਪਿੰਡ ਦੇ ਮੁੰਡੇ, ਦੋ ਮੁੰਡੇ ਸਾਡੇ ਪੀ ਐਚ ਡੀ ਵੀ ਕਰ ਰਹੇ ਆ ਜੀ, ਕਰ ਚੁੱਕੇ ਆ ਜੀ।
ਹੂੰ ਕੀ ਬਾਤ ਹੈ।
ਇੱਕ ਨੂੰ ਨੌਕਰੀ ਮਿਲ ਗਈ ਤਾਂ ਇੱਕ ਨੂੰ ਅਜੇ ਨਹੀਂ ਮਿਲੀ ਨੌਕਰੀ। ਮਤਲਬ ਕਿ ਸਾਡੇ ਮਤਲਬ ਕਿ ਅਪਲਾਈਮੈਂਟ ਜਿਹੜੇ ਮਤਲਬ ਬੱਚੇ ਜਾਂ ਕੋਈ ਐਸਾ ਕੋਈ ਸਾਧਨ ਕੋਈ ਮਤਲਬ ਬੱਚੇ ਪੜ੍ਹੇ ਲਿਖੇ ਆ ਪਰ ਨੌਕਰੀ ਵਾਜੋਂ ਥੋੜ੍ਹੇ ਪਿੱਛੇ ਆਏ, ਨੌਕਰੀ ਮਤਲਬ ਉਸ ਤਰ੍ਹਾਂ ਘੱਟ ਹੈ ਜੀ।
ਹੂੰ ਹੂੰ ਨੌਕਰੀਆਂ ਜਿਹੜੀਆਂ ਕਿ ਘੱਟ ਨੇ।
ਹਾਂਜੀ।
ਸਰਬਸੰਮਤੀਆਂ ਕਿੰਨੀਆਂ ਕੁ ਜ਼ਰੂਰੀ ਮੰਨਦੇ ਹੋ? ਸਰਬਸੰਮਤੀ ਦਾ ਤੇ ਚੋਣਾਂ ਵਾਲੀ ਜਿਹੜੀ ਪੰਚਾਇਤ ਹੁੰਦੀ ਹੈ, ਵੋਟਾਂ ਵਾਲੀ ਪੰਚਾਇਤ ਹੁੰਦੀ ਹੈ, ਉਹਦਾ ਕੀ ਫਰਕ ਮੰਨਦੇ ਹੋ?
ਦੇਖੋ, ਸਰਬਸੰਮਤੀ ਨਾਲ ਇਸ ਤਰ੍ਹਾਂ ਹੈ ਕਿਉਂਕਿ ਪਿੰਡ 'ਚ ਆਪਣਾ ਭਾਈਚਾਰਾ ਬਣਿਆ ਰਹਿੰਦਾ ਜੀ।
ਹੂੰ
ਹੋਰ ਜਿਸ ਤਰ੍ਹਾਂ ਸਰਕਾਰ ਵੀ ਕਹਿ ਦਿੰਦੀ ਹੈ ਵੀ ਚਲੋ ਆਪਾਂ ਪੰਜ ਲੱਖ ਰੁਪਏ ਦੇਵਾਂਗੇ, ਉਹਦੇ ਨਾਲ ਥੋੜ੍ਹਾ ਵਿਕਾਸ ਹੋ ਜਾਂਦਾ ਜੀ।
ਠੀਕ ਹੈ,
ਬਾਕੀ ਦੂਸਰੀ ਬਾਤ, ਮੇਨ ਬਾਤ ਹੈ ਜੀ, ਜਿਹੜੀ ਭਾਈਚਾਰੇ ਦੀ ਸਾਂਝ ਰਹਿੰਦੀ ਹੈ, ਉਹ ਬਣੀ ਰਹਿੰਦੀ ਹੈ ਆਪਣੇ 'ਚ। ਹੁਣ ਵੀ ਚਲੋ ਇਲੈਕਸ਼ਨ ਹੋਣੇ ਆ, ਪੰਦਰਾਂ ਤਰੀਕ ਦਾ ਇਲੈਕਸ਼ਨ ਆ, ਹੁਣ ਵੀ ਸਾਡੀ ਪੂਰੀ ਮਤਲਬ ਨੱਬੇ ਪਚਾਨਵੇਂ ਪਰਸੈਂਟ ਇਹ ਕੋਸ਼ਿਸ਼ ਰਹੂਗੀ ਵੀ ਸਰਬਸੰਮਤੀ ਹੋ ਜਾਏ।
ਠੀਕ ਹੈ,
ਚਲੋ ਬਿਲਕੁਲ
ਸਰਬਸੰਮਤੀ ਹੋਵੇ ਜੀ।
ਹਾਂਜੀ।
ਬਿਲਕੁਲ ਜੀ।
ਅੱਛਾ, ਮੈਂ ਪਿੱਛੇ ਇੱਕ ਇਮਾਰਤ ਦੇਖ ਰਿਹਾ, ਮੈਨੂੰ ਪਤਾ ਲੱਗਿਆ ਕਹਿੰਦੇ ਵੈਟਰਨਰੀ ਯਾਨੀ ਕਿ ਪਸ਼ੂਆਂ ਦਾ ਹਸਪਤਾਲ ਹੈ, ਤੇ ਹਾਲਾਤ ਬਹੁਤ ਖਸਤਾ ਨੇ।
ਹਾਂਜੀ, ਪਸ਼ੂਆਂ ਦਾ ਹਸਪਤਾਲ ਹੈ ਜੀ।
ਇਹ ਕਦੋਂ ਤੋਂ ਇਸ ਤਰੀਕੇ ਦੇ ਨਾਲ ਹੀ ਹੈ?
ਇਹ ਕਾਫੀ ਦੇਰ ਤੋਂ ਇਹ ਮਤਲਬ ਇਮਾਰਤ ਤਾਂ ਸਾਡੀ ਮੇਰੀ ਸੋਝੀ ਤੋਂ ਤਾਂ ਪਹਿਲਾਂ ਦੀ ਹੈ ਜੀ ਇਹ।
ਠੀਕ ਹੈ,
ਤੋਂ ਕਿਸੇ ਸਰਕਾਰ ਨੇ ਬੜਾ ਵਧੀਆ ਵੈਸੇ ਉਪਰਾਲਾ ਕੀਤਾ, ਇਕੱਲੇ ਪਿੰਡ ਨੂੰ ਮੱਝਾਂ ਦਾ ਡੰਗਰਾਂ ਦਾ ਹੋਸਪਿਟਲ ਦਿੱਤਾ ਬਣਾ ਕੇ, ਪਰ ਹੌਲੀ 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 ਇਹਦੀ ਖਸਤਾ ਹਾਲਤ ਹੋ ਗਈ ਜੀ, ਡਾਕਟਰ ਆਉਣੇ ਬੰਦ ਹੋ ਗਏ, ਹੁਣ ਤਾਂ ਇਹ ਬਿਲਕੁਲ ਖੰਡਰ ਹੋ ਗਈ ਮਤਲਬ।
ਮੱਝਾਂ ਦਾ, ਹਾਂ ਠੀਕ ਹੈ। ਡਾਕਟਰ ਆਉਂਦਾ ਕੋਈ ਹੁਣ ਤੁਹਾਡੇ?
ਹੁਣ ਕੋਈ ਡਾਕਟਰ ਨਹੀਂ ਇੱਥੇ ਆਉਂਦਾ ਜੀ।
ਵੈਸੇ ਆਲੇ ਦੁਆਲੇ ਮੈਂ ਦੇਖਿਆ ਵੀ ਪਸ਼ੂ ਡੰਗਰ ਕਾਫੀ ਪਿੰਡ 'ਚ ਰੱਖਿਆ ਹੋਇਆ ਹੈ।
ਇਹ ਸਾਡਾ ਮੇਨ ਕਿੱਤਾ ਹੀ ਇਹੀ ਹੈ ਜੀ। ਇਹ ਸਾਡਾ ਮੇਨ ਕਿੱਤਾ ਜੀ, ਦੁੱਧ ਪਾਉਣਾ, ਪਸ਼ੂ ਡੰਗਰ ਰੱਖਣੇ, ਖੇਤੀਬਾੜੀ ਕਰਨੀ, ਸਾਡਾ ਕਿੱਤਾ ਹੀ ਮੇਨ ਇਹੀ ਹੈ ਜੀ।
ਠੀਕ ਹੈ, ਜੇਕਰ ਪਸ਼ੂ ਡੰਗਰ ਬਿਮਾਰ ਹੋ ਜਾਂਦਾ ਹੈ, ਡਾਕਟਰ ਇੱਥੇ ਨਹੀਂ ਆਉਂਦਾ, ਤਾਂ ਫਿਰ ਕੋਈ ਨਿੱਜੀ ਪ੍ਰਾਈਵੇਟ ਇਲਾਜ ਕਰਾਉਣੇ ਉਹਦਾ?
ਪ੍ਰਾਈਵੇਟ ਇਲਾਜ ਕਰਾਉਣਾ ਪੈਂਦਾ ਸਰ, ਇੱਥੇ ਕੋਈ ਡਾਕਟਰ ਨਹੀਂ ਆਉਂਦਾ ਜੀ। ਇਮਾਰਤ ਵੀ ਖੰਡਰ ਹੋ ਗਈ, ਹੌਲੀ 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 ਸਰਕਾਰਾਂ ਨੇ ਮਤਲਬ ਇਹ ਸਾਈਡ ਹੀ ਹੋ ਗਈ ਚੀਜ਼।
ਹੋਰ ਹੋਰ ਕਿਹੜੇ ਹਾਲਾਤ ਨੇ ਪਿੰਡ ਦੇ ਜਿਹੜੇ ਬੜੇ ਤਰਸਯੋਗ ਨੇ? ਗ੍ਰਾਂਟਾਂ ਤੁਸੀਂ ਕਹਿੰਦੇ ਹੋ ਬਹੁਤ ਥੋੜ੍ਹੀਆਂ ਆਉਂਦੀਆਂ ਨੇ, ਸਰਕਾਰਾਂ ਜਾਂਦੇ ਵਾਰੀ ਤੁਹਾਨੂੰ ਪਿੰਡ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਬੜੀਆਂ ਚੀਜ਼ਾਂ ਦੀ ਲੋੜ ਹੋਊਗੀ ਪਿੰਡ ਨੂੰ।
ਤੁਹਾਨੂੰ ਦੱਸਿਆ ਸਰ ਮੈਂ ਪਹਿਲਾਂ ਵੀ, ਬੜੀ ਲੋੜ ਤਾਂ ਮੇਨ ਇਹਦੀ ਪੁਲ ਦੀ ਹੋਆ ਸਾਡੀ।
ਪੁਲ ਦੀ ਹੈ।
ਅਤੇ ਵੈਸੇ ਤਾਂ ਸਾਨੂੰ ਜਦੋਂ ਆਪਾਂ ਚੰਡੀਗੜ੍ਹ ਜਾਣਾ ਜਾਂ ਬਾਹਰ ਕਿਤੇ ਵੀ ਜਾਣਾ, ਸਾਨੂੰ ਕੋਈ ਨਦੀ ਨਹੀਂ ਇਸ ਪਿੰਡ ਨੂੰ ਪੈਂਦੀ, ਉੱਥੇ ਪੁਲ ਲੱਗਿਆ ਹੋਇਆ ਆਲਰੇਡੀ, ਉੱਨੀ ਸੌ ਪਚਾਨਵੇਂ ਦਾ ਪੁਲ ਲੱਗਿਆ ਹੋਇਆ ਪਿੰਡ ਨੂੰ।
ਠੀਕ ਹੈ, ਠੀਕ ਹੈ ਜੀ।
ਪਰ ਇਹ ਜਿਹੜੇ ਅਦਾਰੇ ਆ ਇੱਥੇ, ਰੈਸਟ ਹਾਊਸ ਹੈ, ਸ਼ਿਵ ਮੰਦਿਰ ਹੈ ਜੀ, ਆਪਣਾ ਪ੍ਰਾਇਮਰੀ ਸਕੂਲ ਹੈ, ਇਹਨਾਂ ਵਾਸਤੇ ਸਾਡੀ ਮੇਨ ਡਿਮਾਂਡ ਰਹੀ ਹੈ ਕਿ ਇੱਥੇ ਇੱਕ ਸਾਨੂੰ ਪੁਲ ਲਾ ਕੇ ਦੇਵੇ।
ਹੂੰ
ਬਾਕੀ ਤਕਰੀਬਨ ਤਕਰੀਬਨ ਠੀਕ ਹੀ ਹੈ ਜੀ।
ਬਾਕੀ ਠੀਕ ਹੈ।
ਹਾਂਜੀ ਹਾਂ,
ਕੀ ਨਾਂ ਜੀ?
ਜਾਰਜ ਸਿੰਘ।
ਜਾਰਜ ਸਿੰਘ। ਨਾਂ ਬੜਾ ਵੱਖਰਾ ਜਿਹਾ ਜਾਰਜ, ਮਤਲਬ ਇਹ ਕਿਹਨੇ ਰੱਖਿਆ ਸੀ ਨਾਮ?
ਬਾਰੇ ਤਾਂ ਪਤਾ ਨਹੀਂ, ਕਰਦੇ ਨਹੀਂ ਰੱਖਦੇ।
ਘਰਦਿਆਂ ਨੇ ਰੱਖਿਆ।
ਹਾਂਜੀ, ਇਹ
ਮਤਲਬ ਕੀ ਹੁੰਦਾ ਇਹਦਾ? ਇਹ ਵੀ ਨਹੀਂ ਪੁੱਛਿਆ। ਚਲੋ, ਕੀ ਕਰਦੇ ਹੋ?
ਮੈਂ ਡਰਾਈਵਰੀ ਕਰਦਾ ਜੀ। ਹਾਂਜੀ, ਆਪਣੀ ਗੱਡੀ।
ਡਰਾਈਵਰੀ ਕਰਦੇ ਹੋ। ਆਪਦੀ ਗੱਡੀ ਚਲਾਉਣੇ ਹੋ?
ਹਾਂਜੀ,
ਕਿਹੜੀ, ਕੋਈ ਸਕੂਲ ਵਾਲੀ ਗੱਡੀ ਚਲਾਉਣੇ ਆ ਵੈਸੇ ਸਵਾਰੀਆਂ?
ਮੈਂ ਇੱਦਾਂ ਹੀ ਮਿਲ ਜਾਂਦੀ ਸਵਾਰੀ ਸੂਰੀ।
ਸਵਾਰੀ ਢੋਣ ਲਈ। ਪਿੰਡ ਦੇ ਵਿੱਚ ਨੌਜਵਾਨਾਂ ਦੇ ਹਾਲਾਤ ਕੀ ਨੇ? ਨਸ਼ਾ ਕਿੰਨਾ ਕੁ ਹੈ?
ਇੱਥੇ ਨਸ਼ਾ ਜ਼ੀਰੋ ਪਰਸੈਂਟ ਹੈ ਜੀ।
ਜ਼ੀਰੋ ਪਰਸੈਂਟ।
ਹਾਂਜੀ ਹਾਂ, ਕੋਈ ਨਸ਼ਾ ਨਹੀਂ। ਬਾਕੀ ਦੋ ਚਾਰ ਬਜ਼ੁਰਗ ਹੈਗੇ ਜਿਹੜੇ ਸ਼ਾਮ ਨੂੰ ਆਪਣਾ ਪਊਆ ਲਾ ਲੈਂਦੇ, ਇੱਦਾਂ ਦਾ ਕੋਈ ਨਹੀਂ ਹੈ ਵੀ।
ਠੀਕ ਹੈ। ਉਹ ਪਿੰਡ ਚੋਂ ਮਿਲ ਜਾਂਦਾ ਕਿ ਬਾਹਰੋਂ ਆਇਆ ਠੇਕਾ?
ਨਾ ਨਾ, ਬਾਹਰੋਂ।
ਠੇਕਾ ਪਿੰਡ 'ਚ ਵੀ ਨਹੀਂ ਹੈਗਾ?
ਨਾ ਨਾ, ਦਸ ਕਿਲੋਮੀਟਰ ਹੈ ਜੀ।
ਕੀ ਬਾਤ ਹੈ।
ਉਹ ਵੀ ਤਾਂ ਪੀਂਦੇ ਆ ਜੇ ਕੋਈ ਸਾਧਨ ਸ਼ਾਮ ਟਾਈਮ ਕੋਈ ਮਿਲ ਗਿਆ।
ਅੱਛਾ,
ਨਾ ਇੱਥੇ ਕੋਈ ਬੱਸ ਦਾ ਸਾਧਨ ਹੈ ਵੀ ਆਪਣੀ ਜਾ ਕੇ ਲੈ ਆਊਗਾ। ਰਸਤਾ ਉਹ ਖਸਤਾ ਹੈ ਵੀ ਆਪਣਾ ਕੋਈ ਸਾਈਕਲ ਨਹੀਂ ਚਲਾ ਸਕਦਾ, ਉਹ ਤੁਸੀਂ ਦੇਖਿਆ ਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਇੱਦਾਂ ਦੇ ਹਾਲਾਤ।
ਅੱਛਾ, ਮੈਂ ਜਦੋਂ ਆ ਰਿਹਾ ਸੀ ਮੈਂ ਰੋਡ ਦੇਖਿਆ ਵੀ ਕਾਫੀ ਜੇ ਜਿਹਨੇ ਟਰੈਵਲ ਕਰਨਾ ਹੈ ਨਾ ਉਹਦੇ ਲਈ ਥੋੜ੍ਹਾ ਜਿਹਾ ਰੋਡ ਸੁੰਨਾ ਹੈ, ਸ਼ਾਮ ਨੂੰ ਜ਼ਿਆਦਾ ਸੁੰਨਾ ਹੋ ਜਾਂਦਾ। ਤੁਸੀਂ ਤਾਂ ਸਵਾਰੀਆਂ ਲੈ ਕੇ ਆਉਣੇ ਜਾਂਦੇ ਹੋ, ਤੇ ਕਿਵੇਂ ਫਿਰ ਸਿਸਟਮ ਚੱਲਦਾ ਆ?
ਹਾਂਜੀ ਹਾਂਜੀ।
ਕੋਈ ਡਰ ਡਰ ਕਿੰਨਾ ਕੁ ਲੱਗਦਾ ਆ ਜਾਂ ਵਾਰਦਾਤਾਂ ਕਿੰਨੀਆਂ ਕੁ ਹੁੰਦੀਆਂ ਨੇ ਇਸ ਰੋਡ ਤੇ? ਸੁਰੱਖਿਆ ਦੱਸ ਦੇ ਕਿ ਸੁਰੱਖਿਆ ਕਿਹੋ ਜਿਹੀ ਹੈ?
ਇੱਦਾਂ ਦੇ ਸਾਡੇ ਹਾਲਾਤ ਕੋਈ ਨਹੀਂ ਹੈਗੇ ਜੀ ਵੀ ਸਾਡੇ ਏਰੀਏ 'ਚ ਕੋਈ ਚੋਰੀ ਹੈ, ਕੋਈ ਠੱਗੀ ਹੈ।
ਅੱਛਾ। ਹੂੰ
ਇਹ ਇੱਦਾਂ ਦੇ ਹਾਲਾਤ ਹੁੰਦੇ ਜਿਸ ਤਰ੍ਹਾਂ ਕੋਈ ਕਲੋਨੀ ਹੈ, ਕਿਸੇ ਪਿੰਡ 'ਚ ਚਿੱਟਾ ਮਿਲਦਾ, ਚਿੱਟਾ ਪੀਂਦੇ ਹੈ, ਵੀ ਨਸ਼ਾ ਮਿਲਦਾ ਨਹੀਂ ਉਹਨਾਂ ਨੂੰ, ਫਿਰ ਉਹਨਾਂ ਨੇ ਚੋਰੀ ਚਕਾਰੀ ਕਰਨੀ ਹੁੰਦੀ ਹੈ।
ਹੂੰ
ਤੇ ਉਹ ਇੱਦਾਂ ਦੇ ਸਾਡੇ ਦਸ ਕਿਲੋਮੀਟਰ ਏਰੀਏ ਕੋਈ ਹਾਲਾਤ ਨਹੀਂ ਹੈਗੇ।
ਅੱਛਾ, ਨਸ਼ਾ ਰੁਕਿਆ ਕਿਵੇਂ ਇੱਥੇ, ਮਤਲਬ ਪਹੁੰਚਿਆ ਨਹੀਂ ਹੈ ਤੱਕ, ਉਹ ਕਾਰਨ ਕੀ ਹੈ?
ਬਸ ਇੱਦਾਂ ਤੁਸੀਂ ਜੋ ਮਰਜ਼ੀ ਸਮਝ ਲਓ, ਜਿਸ ਤਰ੍ਹਾਂ ਹੁਣ ਫਾਲਤੂ ਦੇ ਉਹ ਨਹੀਂ ਸਾਧਨ ਨਹੀਂ ਹੈਗੇ, ਇੱਦਾਂ ਦਾ ਕੋਈ ਇੱਕੇ ਰਸਤਾ ਜੀ, ਸਾਡੇ ਪਿੰਡ ਵਾਲੇ ਘੁੰਮਦੇ ਫਿਰਦੇ ਰਹਿੰਦੇ ਹੈ, ਕੋਈ ਇੱਦਾਂ ਦੀ ਨਿੱਜੀ ਉਹ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਚਲੋ, ਇਹ ਬੜੀ ਵਧੀਆ ਗੱਲ ਆ ਹੁਸਨ ਕਿ ਪੰਜਾਬ ਦਾ ਆਖਰੀ ਪਿੰਡ ਕਹਿ ਦਈਏ, ਮੋਹਾਲੀ ਦਾ ਆਖਰੀ ਪਿੰਡ ਕਹਿ ਦਈਏ, ਪਰ ਉਹ ਨਸ਼ਾ ਮੁਕਤ ਹੈ।
ਹਾਂਜੀ ਹਾਂਜੀ
ਵੱਡਾ ਸ਼ਹਿਰ ਨਾਲ ਹੋਵੇ ਤਾਂ ਇਹ ਵੀ ਤੁਹਾਨੂੰ ਸਿਫਤ ਆ, ਤੁਹਾਨੂੰ ਜਿਹੜਾ ਕਿ ਸਿਹਰਾ ਜਾਂਦਾ ਇਸ ਗੱਲ ਦਾ ਤੁਹਾਡੇ ਨੌਜਵਾਨਾਂ ਨੂੰ ਕਿ ਤੁਸੀਂ ਬਚਾ ਕੇ ਰੱਖਿਆ ਹੋਇਆ।
ਹਾਂਜੀ
ਪਰ ਕਿਤੇ ਨਾ ਕਿਤੇ ਕਹਿੰਦੇ ਆ ਨਾ, ਨਜ਼ਰ ਲੱਗ ਜਾਂਦੀ ਹੈ, ਕੋਸ਼ਿਸ਼ ਰਹਿੰਦੀ ਹੈ ਮਾੜੇ ਅਨਸਰਾਂ ਦੀ, ਉਹ ਤੋਂ ਕਿਵੇਂ ਬਚਦੇ ਹੋ?
ਹਾਂਜੀ। ਜਿਵੇਂ ਤੁਹਾਨੂੰ ਦੱਸਿਆ ਬਾਈ ਨੇ ਵੀ ਇੱਕ ਤਾਂ ਜਿਹੜਾ ਸਭ ਤੋਂ ਵੱਡਾ ਕਾਰਨ ਇਹਦਾ ਰਾਸਤਾ ਸਾਡੇ ਪਿੰਡ ਨੂੰ ਇੱਕੋ ਆਉਂਦਾ।
ਹੂੰ
ਇੱਕ ਵਾਰ ਹੁੰਦਾ ਨਾ ਕਈ ਕਈ ਪਿੰਡਾਂ ਨੂੰ ਕਈ ਕਈ ਰਸਤੇ ਫੜਦੇ ਆ, ਉੱਥੇ ਫਿਰ ਜ਼ਿਆਦਾ ਹਾਲਾਤ ਖਰਾਬ ਹੋ ਜਾਂਦੇ। ਸਾਡਾ ਇੱਕੋ ਰਸਤਾ ਆਉਂਦਾ, ਮਤਲਬ ਹਰੇਕ ਬਾਹਰ ਤੋਂ ਬੰਦਾ ਆਉਣ ਲੱਗਿਆ ਡਰਦਾ ਉਸ ਚੀਜ਼ ਤੋਂ।
ਡਰਦਾ।
ਅਤੇ ਸਰਕਾਰ ਚਾਹੇ ਤਾਂ ਡੋਪ ਟੈਸਟ ਕਰਾ ਕੇ ਦੇਖ ਲਵੇ, ਪੂਰਾ ਨਸ਼ਾ ਮੁਕਤ ਹੈ ਪਿੰਡ ਜੀ, ਇੱਕ ਵੀ ਨੌਜਵਾਨ ਨਸ਼ਾ ਨਹੀਂ ਕਰਦਾ ਜੀ।
ਅੱਛਾ, ਕੀ ਬਾਤ ਹੈ। ਅੱਛਾ, ਇਹ ਇਹ ਬੜੀ ਖੂਬਸੂਰਤ ਗੱਲ ਹੈ, ਚੈਲੰਜ ਖੁਦ ਕੀਤਾ ਜਾ ਰਿਹਾ ਕਿ ਡੋਪ ਟੈਸਟ ਕਰਾ ਕੇ ਦੇਖ ਲਵੇ ਸਰਕਾਰ, ਨਸ਼ਾ ਮੁਕਤ ਹੈ। ਕੋਈ ਖੇਡਾਂ ਖੂਡਾਂ ਦਾ ਪ੍ਰਬੰਧ ਹੈਗਾ ਪਿੰਡ ਲਈ? ਕੋਈ ਬੱਚੇ ਖੇਡ ਕੇ ਕਦੇ ਅੱਗੇ ਗਏ ਹੋਣ ਜਾਂ ਸਰਕਾਰ ਨੇ ਕਦੇ ਕੋਈ ਗਰਾਊਂਡ ਦੇਣ ਦੀ ਗੱਲ ਹੀ ਕੀਤੀ ਹੋਵੇ?
ਬਸ ਮੈਂ ਤੁਹਾਨੂੰ ਉਹੀ ਦੱਸਿਆ ਸਰ, ਸਰਕਾਰ ਸਰਕਾਰ ਵੱਲੋਂ ਕੋਈ ਗਰਾਊਂਡ ਨਹੀਂ ਦਿੱਤਾ ਗਿਆ ਸਾਨੂੰ ਅੱਜ ਤੱਕ।
ਹੂੰ
ਬੱਚੇ ਖੇਡਦੇ, ਕ੍ਰਿਕਟ ਖੇਡਦੇ ਬੱਚੇ, ਕਬੱਡੀ ਦੇ ਪਲੇਅਰ ਵੀ ਰਹੇ ਆ ਜੀ।
ਅੱਛਾ,
ਹਾਂਜੀ, ਅਤੇ ਕ੍ਰਿਕਟ ਵੀ ਕਾਫੀ ਅੱਗੇ ਤੱਕ ਗਏ ਸਾਡੇ ਪਿੰਡ ਦੇ ਦੋ ਕੁ ਮੁੰਡੇ ਜੀ।
ਠੀਕ ਹੈ,
ਅਤੇ ਪਰ ਗਰਾਊਂਡ ਹੁਣ ਨਾ ਹੋਣ ਕਰਕੇ ਨਾ ਜੀ, ਕੰਢੀ ਏਰੀਏ 'ਚ ਪਿੰਡਾਂ 'ਚ, ਸਾਰੇ ਪਿੰਡਾਂ 'ਚ ਆਹੀ ਪ੍ਰੋਬਲਮ ਹੈ, ਨਦੀਆਂ ਨੁਦੀਆਂ 'ਚ ਖੇਲ ਕੇ, ਖੇਤਾਂ ਖੂਤਾਂ 'ਚ ਖੇਲ ਕੇ ਸਾਰ ਲੈਂਦੇ, ਕਿਉਂਕਿ ਜ਼ਮੀਨ ਉੱਚੀ ਨੀਵੀਂ ਹੈ, ਉਹਦੇ ਕਰਕੇ ਕੋਈ ਵੱਡਾ ਗਰਾਊਂਡ ਹੈ ਨਹੀਂ ਹੁਣ ਤੱਕ, ਹਾਲੇ ਤੱਕ ਬਣਿਆ ਨਹੀਂ।
ਠੀਕ ਹੈ।
ਅਸੀਂ ਜ਼ੋਰ ਵੀ ਬਥੇਰਾ ਲਾਇਆ ਪਰ ਗੱਲ ਬਣੀ ਨਹੀਂ ਹਾਲੇ।
ਅੱਛਾ, ਗੱਲ ਬਣੀ ਨਹੀਂ, ਪਰ ਕਹਿੰਦੇ ਵਿਕਾਸ ਬੜਾ ਹੋ ਰਿਹਾ ਪਿੰਡਾਂ ਦਾ, ਵੱਡੇ ਵੱਡੇ ਡਿਵੈਲਪਰਸ ਆ ਰਹੇ ਨੇ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਵੀ ਬਹੁਤ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਕੱਚੇ ਜਿਹੜੇ ਇਮਾਰਤਾਂ ਖੜੀਆਂ ਕੀਤੀਆਂ, ਕੰਕਰੀਟ ਦੇ ਜੰਗਲ ਹੀ ਖੜੇ ਕੀਤੇ ਜਾ ਰਹੇ ਨੇ। ਇਸ ਪਿੰਡ ਦੇ ਨਜ਼ਰ ਪਈ ਫਿਰ ਡਿਵੈਲਪਰਾਂ ਦੀ, ਉਹ ਆ ਰਹੇ ਨੇ ਇਸ ਪਿੰਡ ਦੇ ਵਿੱਚ ਲੋਕਾਂ ਨੂੰ ਸੋਹਣੇ ਸੋਹਣੇ ਸੁਪਨੇ ਦਿਖਾ ਕੇ ਕਿ ਮਿਰਜ਼ਾਪੁਰ ਨੂੰ ਅਸੀਂ ਇੱਕ ਬਹੁਤ ਸੋਹਣਾ ਸਮਾਰਟ ਸਿਟੀ 'ਚ ਬਦਲ ਦੇਣਾ ਹੈ?
ਹਾਂਜੀ, ਇਹ ਆਪਾਂ ਹੁਣ ਗੱਲ ਕਰਦੇ ਹਾਂ ਉਹ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾ ਸਰ, ਜਿੱਥੇ ਪਿੰਡ ਸੋਹਣਾ ਏ, ਪਿੰਡ ਦਾ ਵਾਤਾਵਰਨ ਬਹੁਤ ਸੋਹਣਾ ਹੈ, ਹੈ ਨਾ, ਆਪਸੀ ਭਾਈਚਾਰਕ ਸਾਂਝ ਬਹੁਤ ਹੈ ਲੋਕਾਂ ਦੀ, Punjab ਦਾ ਆਖਰੀ ਪਿੰਡ ਹੈ, ਸ਼ਿਵਾਲਿਕ ਦੀਆਂ ਪਹਾੜੀਆਂ 'ਚ ਵਸਿਆ ਹੋਇਆ।
ਹੂੰ
ਪਰ ਇੱਥੇ ਇੱਕ ਨਾ ਰੌਲਾ ਜ਼ਰੂਰ ਹੈ ਥੋੜ੍ਹਾ ਜਿਹਾ, ਇਹ ਸਾਡੀ ਡਿਊਟੀ ਬਣਦੀ ਹੈ ਜੀ ਲੋਕਾਂ ਨੂੰ ਜਾਗਰੂਕ ਕਰਨਾ, ਹੈ ਨਾ।
ਜੀ,
ਅਤੇ ਇੱਥੇ ਨਾ ਭਾਅ ਜੀ ਦੋ ਤਰ੍ਹਾਂ ਦੀ ਜ਼ਮੀਨ ਹੈ ਜੀ।
ਠੀਕ ਹੈ।
ਮਤਲਬ ਪਹਿਲੀ ਗੱਲ ਤਾਂ ਇਹ ਹੈ ਕਿ ਟੋਟਲ ਜ਼ਮੀਨ ਜੰਗਲ ਵੀ ਔਰ ਜਿਹੜੀ ਖੇਵਟ ਜ਼ਮੀਨ, ਵਾਹੀਯੋਗ ਜ਼ਮੀਨ ਹੈ, ਉਹ ਸਾਰੀ ਮਾਲਕਾਂ ਦੀ ਹੈ।
ਹੂੰ ਜੀ,
ਪੰਚਾਇਤ ਦਾ ਰਕਬਾ ਨਹੀਂ ਹੈ, ਫੋਰੈਸਟ ਡਿਪਾਰਟਮੈਂਟ ਦਾ ਰਕਬਾ ਨਹੀਂ, ਸਰਕਾਰ ਦਾ ਰਕਬਾ ਨਹੀਂ, ਕੋਈ ਰਕਬਾ ਨਹੀਂ ਇੱਥੇ ਹੈ ਜੀ।
ਠੀਕ ਹੈ, ਹੂੰ
ਉਸ ਤੋਂ ਬਾਅਦ ਦੋ ਤਰ੍ਹਾਂ ਦੀ ਜ਼ਮੀਨ, ਇੱਕ ਤਾਂ ਹੈਗੀ ਪਿਓਰ ਖੇਵਟ, ਜਿਹਦਾ ਮੌਕੇ 'ਤੇ ਤੁਸੀਂ ਖਰੀਦੋਗੇ, ਮੌਕੇ 'ਤੇ ਤੁਹਾਨੂੰ ਨਾਲ ਦੀ ਨਾਲ ਕਬਜ਼ਾ ਮਿਲ ਜਾਂਦਾ।
ਠੀਕ ਹੈ, ਹੂੰ
ਇੱਕ ਦੂਜੀ ਹੈਗੀ ਜੀ ਸੋਲਾਂ ਹਜ਼ਾਰ ਕੁਛ ਵਿੱਘੇ ਜਿਹੜੀ ਉਹ ਹੈ ਸ਼ੇਅਰਾਂ ਵਾਲੀ ਜ਼ਮੀਨ ਹੈ ਜੀ, ਉਹਦੇ 'ਚ ਮਸਤਰਕਾ ਮਾਲਕਾਨਾ ਹੈ, ਉਹਦੇ ਸ਼ੇਅਰ ਬਣ ਗਏ, ਪਰ ਉਹਦੇ 'ਚ ਕਿਆ ਹੋਇਆ, ਉਹ ਉਹ ਜ਼ਮੀਨ ਤਕਸੀਮ ਨਹੀਂ ਹੋਈ ਜੀ।
ਹਿੱਸੇਦਾਰੀ ਜੀ ਚ ਬਹੁਤ ਜ਼ਿਆਦਾ ਹੈ। ਹੂੰ ਠੀਕ ਹੈ।
ਅਤੇ ਇਹ ਮੈਸੇਜ ਲੋਕਾਂ ਨੂੰ ਦੇਣਾ ਸਾਡਾ ਬਹੁਤ ਜ਼ਰੂਰੀ ਹੈ ਜੀ, ਸਾਡੀ ਡਿਊਟੀ ਹੈ ਇਹ। ਉਹ ਜ਼ਮੀਨ ਜਿਹੜੀ ਹੈ ਉਹ ਤਕਸੀਮ ਨਹੀਂ ਹੋਈ, ਪਰ ਕੁਛ ਸ਼ਰਾਰਤੀ ਅਨਸਰ, ਪ੍ਰੋਪਰਟੀ ਡੀਲਰ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ ਜੀ, ਉਹ ਨਾ ਥੋੜ੍ਹਾ ਜਿਹਾ ਪਿੰਡ ਨੂੰ ਬਦਨਾਮ ਵੀ ਕਰ ਰਹੇ ਇਸ ਚੀਜ਼ 'ਚ, ਕਿਉਂਕਿ ਬਹੁਤ ਲੋਕ ਬਾਹਰ ਦੇ ਝਾਂਸੇ 'ਚ ਫਸ ਰਹੇ ਆ ਕੇ।
ਹੂੰ
ਪਿੱਛੇ ਜੇ ਕੇਸ ਵੀ ਕਾਫੀ ਹੋਏ, ਮੈਂ ਤੁਹਾਨੂੰ ਕਿਤੇ ਦੁਬਾਰੇ ਫੇਰ ਡਿਟੇਲ ਦੱਸੂੰਗਾ।
ਠੀਕ ਹੈ।
ਸਾਡੇ ਨਾਲ ਵੀ ਇੱਕ ਵਾਕਾ ਹੋਇਆ ਜੀ, ਉਹ ਅਗਲੀ ਇੰਟਰਵਿਊ ਦੱਸਾਂਗੇ ਜੀ।
ਜੀ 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 ਠੀਕ ਹੈ।
ਅਤੇ ਉਹ ਲੋਕਾਂ ਨੂੰ ਸਾਡਾ ਸੁਨੇਹਾ ਇਹੀ ਹੈ ਜੀ, ਜਿਵੇਂ ਬਾਹਰ ਤੋਂ ਲੋਕ ਆਉਂਦੇ ਉਹਨਾਂ, ਜਿਵੇਂ ਤੁਸੀਂ ਆਏ ਹੋ, ਬਿਊਟੀ ਲੱਗਦੀ ਹੈ ਕਿ ਵਧੀਆ ਪਿੰਡ ਹੈ, ਉਹ ਆ ਕੇ ਇੱਥੇ ਡੀਲਰਾਂ ਕੋਲ ਫਸ ਜਾਂਦੇ।
ਹੂੰ
ਅਸੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਨਿਸ਼ਾਨਾ ਨਹੀਂ ਬਣਾ ਰਹੇ, ਸਾਡਾ ਮਕਸਦ ਕਿਸੇ ਡੀਲਰ ਨੂੰ ਮਾੜਾ ਚੰਗਾ ਬੋਲਣਾ ਜਾਂ ਕਿਸੇ ਦਾ ਧੰਦਾ ਬੰਦ ਕਰਨਾ ਨਹੀਂ ਹੈ, ਪਰ ਸਾਡਾ ਅਸੀਂ ਸਾਡੀ ਡਿਊਟੀ ਇਹ ਹੈ ਵੀ ਅਸੀਂ ਲੋਕਾਂ ਨੂੰ ਥੋੜ੍ਹਾ ਜਾਗਰੂਕ ਕਰੀਏ ਕਿ ਜਦੋਂ ਤੁਸੀਂ ਜ਼ਮੀਨ ਲੈਣੀ ਹੈ ਨਾ, ਤਾਂ ਥੋੜ੍ਹੇ ਜਿਹੇ ਉਹਦੇ ਦੇਖ ਰੇਖ ਕਰਕੇ, ਉਹਦੇ ਪੇਪਰ ਦੇਖ ਰੇਖ ਕਰਕੇ, ਉਹਨੂੰ ਚੰਗੀ ਤਰ੍ਹਾਂ ਆਪਣੇ ਕਬਜ਼ੇ ਦੇ ਅੰਦਰ ਲੈ ਕੇ ਤਾਂ ਉਹ 'ਤੇ ਪੈਸੇ ਇਨਵੈਸਟ ਕਰਿਓ, ਕਿਉਂਕਿ ਕੱਲ੍ਹ ਨੂੰ ਇੱਥੇ ਰੌਲੇ ਬਹੁਤ ਪੈਂਦੇ, ਫਿਰ ਕਬਜ਼ੇ ਕਰਨ ਆ ਜਾਂਦੇ ਲੋਕ।
ਠੀਕ ਹੈ, ਠੀਕ ਹੈ, ਹਾਂ। ਹੂੰ
ਉਹ ਜਿਹੜੀ ਜ਼ਮੀਨ ਹੈ ਉਹ ਤਕਸੀਮ ਨਹੀਂ ਹੈ ਸ਼ੇਅਰਾਂ ਵਾਲੀ। ਹੁਣ ਉਹ ਜ਼ਮੀਨ ਪੱਧਰੀ ਵੀ ਹੈ ਸਰ, ਉਹ ਜ਼ਮੀਨ ਪਹਾੜ ਵੀ ਹੈ, ਪਰ ਉਹ ਕਿਆ ਹੋਇਆ, ਲੋਕਾਂ ਦੇ ਹਿੱਸੇ ਬਣ ਗਏ।
ਠੀਕ ਹੈ,
ਉਹ ਲੋਕਾਂ ਨੂੰ ਇਹ ਨਹੀਂ ਦੱਸਿਆ ਕਿ ਜ਼ਮੀਨ ਬਣਦੀ ਕਿੱਥੇ ਕਿੱਥੇ ਹੈ, ਮੇਰੀ ਜ਼ਮੀਨ ਕਿੱਥੇ ਹੈ, ਇਹਦੀ ਕਿੱਥੇ, ਇਹਦੇ ਕੋਲ ਪੰਜ ਕਿੱਲੇ, ਮੇਰੇ ਕੋਲ ਮੰਨ ਲਓ ਦਸ ਕਿੱਲੇ, ਇਹਦੇ ਕੋਲ ਵੀਹ ਕਿੱਲੇ, ਪਰ ਇਹ ਨਹੀਂ ਪਤਾ ਕਿੱਥੇ ਹੈ। ਉਹ ਸਭ ਦੀ ਸਾਂਝੀ ਪਈ ਹੈ ਚੀਜ਼, ਪਰ ਉਹ ਕੁਛ ਲੋਕ ਉਹਨੂੰ ਪੱਧਰੀ ਜ਼ਮੀਨ ਨੂੰ ਦਿਖਾ ਦਿਖਾ ਕੇ ਕਿ ਆਹ ਬਾਈ ਤੈਨੂੰ ਦੇ ਦੇਣੀ ਆ, ਉਹਨੂੰ ਦਿਖਾ ਕੇ ਉੱਥੇ ਰਜਿਸਟਰੀ ਉਹ ਸ਼ੇਅਰਾਂ ਦੀ ਕਰਾ ਦੇਣੀ ਹੈ।
ਠੀਕ ਹੈ,
ਉਹਦੀ ਏ ਡੀ ਸੀ ਕੋਲ ਮੋਹਾਲੀ ਕੇਸ ਚੱਲਦਾ ਸਾਡਾ ਜੀ ਉਹ ਜ਼ਮੀਨ ਦਾ, ਉਹਦੀ ਹਾਲੇ ਰਜਿਸਟਰੀ ਵੀ ਬੰਦ ਹੈ ਜੀ, ਅਤੇ ਉਹ ਜ਼ਮੀਨ 'ਤੇ ਸਟੇਅ ਵੀ ਚੱਲਦੀ ਹੈ, ਸਟੇਟਸ ਕੋ ਹੋਇਆ ਹੋਇਆ, ਅਤੇ ਨਾ ਉਹਦਾ ਮੌਕੇ 'ਤੇ ਕਬਜ਼ਾ ਮਿਲਦਾ।
ਠੀਕ ਹੈ। ਹੂੰ
ਤਾਂ ਸਾਡਾ ਮੈਸੇਜ ਤੁਹਾਡੇ ਰਾਹੀਂ ਇਹੀ ਜਾਂਦਾ ਲੋਕਾਂ ਨੂੰ ਵੀ ਉਹ ਥੋੜ੍ਹਾ ਜਿਹਾ ਬਾਹਰ ਦੇ ਲੋਕਾਂ ਨੂੰ ਮੇਨ ਕਰਕੇ ਜਿਹੜੇ ਆਉਂਦੇ ਆ ਲੋਕ ਖਰੀਦਣ, ਕਿਸੇ ਨੇ ਫਾਰਮ ਹਾਊਸ ਬਣਾਉਣਾ, ਕਿਸੇ ਨੇ ਕੁਛ, ਤਾਂ ਉਹ ਥੋੜ੍ਹਾ ਜਿਹਾ ਧਿਆਨ ਨਾਲ।
ਬਿਲਕੁਲ, ਇਹ ਬਹੁਤ ਜ਼ਰੂਰੀ ਸੂਚਨਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਕੁਦਰਤੀ ਨਜ਼ਾਰਿਆਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਤਾਂ ਜੇਕਰ ਤੁਸੀਂ ਆਉਣਾ ਆ ਤਾਂ ਪਹਿਲਾਂ ਪਿੰਡ ਦੇ ਕੁਝ ਬਸ਼ਿੰਦਿਆਂ ਨਾਲ ਵੀ ਗੱਲਬਾਤ ਜ਼ਰੂਰ ਕਰਿਓ ਕਿ ਕਿਸੇ ਧੋਖਾਧੜੀ ਦਾ ਸ਼ਿਕਾਰ ਨਾ ਹੋਇਓ, ਕਿਉਂਕਿ ਤੁਸੀਂ ਆਪਣਾ ਆਪ ਬਚਾਅ ਕਰਨਾ। ਪਰ ਇੱਕ ਅਪੀਲ ਮੇਰੀ ਜ਼ਰੂਰ ਹੈ ਕਿ ਅਸੀਂ ਹੋਰਨਾਂ ਸੂਬਿਆਂ ਦੇ ਵਿੱਚ ਪਹਾੜੀ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਣ ਲਈ ਜ਼ਰੂਰ ਜਾਂਦੇ ਹਾਂ, ਪਰ ਜਦੋਂ ਪੰਜਾਬ ਦੇ ਵਿੱਚ ਸਾਨੂੰ ਉਹ ਕੁਦਰਤੀ ਨਜ਼ਾਰੇ ਜ਼ਰੂਰ ਮਿਲਦੇ ਹੋਣ ਤਾਂ ਘੱਟ ਖਰਚੇ 'ਤੇ ਮਿਲਦੇ ਹੋਣ, ਤਾਂ ਇਹ ਨਜ਼ਾਰੇ ਲੈਣੇ ਚਾਹੀਦੇ ਨੇ। ਅੱਛਾ, ਲੋਕ ਘੁੰਮਣ ਫਿਰਨ ਆਉਂਦੇ ਨੇ ਪਿੰਡ ਦੇ ਵਿੱਚ, ਦੇਖਣ ਆਉਂਦੇ ਨੇ, ਆਖਰੀ ਪਿੰਡ ਹੈ, ਕਿਉਂਕਿ ਰਹਿਣ ਦਾ ਪ੍ਰਬੰਧ ਵੀ ਹੈਗਾ, ਰੈਸਟ ਹਾਊਸ ਦੇ ਵਿੱਚ ਰਹਿ ਵੀ ਸਕਦੇ ਨੇ ਲੋਕ ਆ ਕੇ, ਤੇ ਅਕਸਰ ਟਰੈਵਲ ਰਹਿੰਦਾ ਹੈ ਲੋਕਾਂ ਦੇ ਇੱਧਰ।
ਪਹਿਲਾਂ ਬਹੁਤ ਘੱਟ ਤਾ ਜੀ, ਜੇ ਅੱਜ ਦੇ ਟਾਈਮ 'ਚ ਦੇਖੋ ਤੁਸੀਂ, ਅੱਜ ਦੇ ਟਾਈਮ ਤਾਂ ਮਤਲਬ ਬਹੁਤ ਜ਼ਿਆਦਾ ਹਨੇਰੀ ਹੈ ਪੂਰੀ, ਮਤਲਬ ਸਵੇਰੇ ਸ਼ਾਮ ਰਾਤ ਨੂੰ ਗੱਡੀਆਂ ਆਉਣ ਦੀ, ਚੰਡੀਗੜ੍ਹ ਤੋਂ ਤਾਂ ਮਤਲਬ ਸਾਰਾ ਚੰਡੀਗੜ੍ਹ ਹੀ ਮੈਨੂੰ ਲੱਗਦਾ ਇੱਥੇ ਆਉਣ ਲੱਗ ਗਿਆ ਜੀ, ਇਹ ਬਿਊਟੀ ਕਰਕੇ ਵੀ।
ਹੂੰ ਕਿਆ ਬਾਤ ਹੈ।
ਹੁਣ ਤਾਂ ਆਵਾਜਾਈ ਬਹੁਤ ਹੋ ਗਈ ਜੀ ਪਿੰਡ 'ਚ।
ਠੀਕ ਹੈ।
ਹੂੰ
ਤੇ ਇਹਦੇ ਨਾਲ ਤੁਹਾਨੂੰ ਲੱਗਦਾ ਵੀ ਰੁਜ਼ਗਾਰ ਤੇ ਵੀ ਕੋਈ ਨਾ ਕੋਈ, ਜੇਕਰ ਪਿੰਡ ਵਾਲਿਆਂ ਨੂੰ ਰੁਜ਼ਗਾਰ ਮਿਲਣਾ ਸ਼ੁਰੂ ਹੋ ਸਕਦਾ ਹੈ, ਜੇਕਰ ਕੋਈ ਪਿਕਨਿਕ ਸਪੌਟ ਪ੍ਰੋਪਰ ਬਣਾਇਆ ਜਾਂਦਾ ਹੈ ਇਸ ਨੂੰ, ਕਿਉਂਕਿ ਡੈਮ ਨਾਲ ਹੈ, ਕੁਦਰਤੀ ਨਜ਼ਾਰੇ ਆ, ਪਹਾੜੀਆਂ ਹੈਗੀਆਂ, ਸਾਰਾ ਕੁਝ ਹੈਗਾ, ਤਾਂ ਜੀਵਨ ਪੱਧਰ ਕਿਤੇ ਨਾ ਕਿਤੇ ਉੱਚਾ ਹੋ ਸਕਦਾ ਪਿੰਡ ਵਾਸੀਆਂ ਦਾ।
ਬਿਲਕੁਲ ਉੱਚਾ ਹੋ ਸਕਦਾ। ਅਸੀਂ ਮੰਗ ਵੀ ਰੱਖੀ ਹੈ ਸਰਕਾਰ ਕੋਲ ਜੀ, ਅਸੀਂ ਲਿਖ ਕੇ ਵੀ ਦੇ ਕੇ ਆਏ ਕਿ ਸਾਡੇ ਡੈਮ ਨੂੰ, ਜਿਵੇਂ ਸਿਸਵਾਂ ਡੈਮ ਡਿਵੈਲਪ ਹੋਇਆ, ਉਵੇਂ ਇਹਨੂੰ ਡਿਵੈਲਪ ਕਰਕੇ ਇਹਨੂੰ ਟੂਰਿਜ਼ਮ ਹੱਬ ਬਣਾਇਆ ਜਾਵੇ ਜੀ।
ਹੂੰ
ਹੈ ਨਾ, ਅਤੇ ਉਹਦੇ ਨਾਲ ਪਿੰਡ ਆਪ ਆਪਣੇ ਆਪ ਫਿਰ ਉੱਪਰ ਚਲਾ ਜਾਊਗਾ, ਡਿਵੈਲਪ ਹੋਊਗਾ ਜੀ।
ਠੀਕ ਹੈ। ਸੋ ਇਹ ਅ, ਮਿਰਜ਼ਾਪੁਰ ਦੇ ਵਾਸੀ ਮੇਰੇ ਨਾਲ ਸੀ, ਜਿਨ੍ਹਾਂ ਨੇ ਸਰਬਸੰਮਤੀ ਕੀਤੀ ਤੇ ਉਹ ਕਹਿੰਦੇ ਨੇ ਕਿ ਵੋਟਾਂ ਵਾਲੀ ਪੰਚਾਇਤੀ ਚੋਣ ਜਿਹੜੀ ਹੁੰਦੀ ਹੈ ਤਾਂ ਸਰਬਸੰਮਤੀ ਵਾਲੀ ਚੋਣ 'ਚ ਬਹੁਤ ਫਰਕ ਹੁੰਦਾ ਹੈ। ਹਾਲਾਂਕਿ ਪਿੰਡ ਦੀ ਭਾਈਚਾਰਕ ਸਾਂਝ ਬੜੀ ਗੂੜ੍ਹੀ ਹੈ ਤੇ ਇਸ ਸਾਂਝ ਨੂੰ ਇਸੇ ਤਰੀਕੇ ਨਾਲ ਬਰਕਰਾਰ ਰੱਖਣਾ ਚਾਹੁੰਦੇ ਨੇ, ਪਰ ਸਿੱਧੇ ਤੌਰ ਤੇ ਇੱਕ ਅਪੀਲ ਨਾਲ ਇਹ ਵੀ ਕਰਦੇ ਨੇ ਕਿ ਇਸ ਪਿੰਡ ਦੇ ਵਿੱਚ ਜੇਕਰ ਤੁਸੀਂ ਆ ਕੇ ਕੋਈ ਜ਼ਮੀਨ ਲੈਣ ਦੀ ਗੱਲ ਕਰਦੇ ਹੋ ਜਾਂ ਖਰੀਦੋ ਫਰੋਖਤ ਜ਼ਮੀਨ ਦੀ ਕਰਦੇ ਹੋ ਤਾਂ ਬੜੀ ਸੋਚ ਵਿਚਾਰ ਕੇ ਕਰਿਓ, ਕਿਉਂਕਿ ਇੱਥੇ ਇੱਕ ਮਸਲਾ ਅ, ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਤੇ ਠੱਗੇ ਨਾ ਜਾਇਓ। ਪਰ ਇੱਕ ਅਪੀਲ ਮੇਰੀ ਦਰਸ਼ਕਾਂ ਨੂੰ ਆ, ਜੇਕਰ ਤੁਸੀਂ ਇਸ ਪਿੰਡ ਦਾ ਨਜ਼ਾਰਾ ਲੈਣਾ ਚਾਹੁੰਦੇ ਹੋ, ਜੇਕਰ ਕੁਦਰਤੀ ਨਜ਼ਾਰੇ ਅ, ਪਹਾੜਾਂ ਦੇ, ਨਦੀਆਂ ਦੇ, ਅ, ਸ਼ਾਂਤੀ ਤੁਸੀਂ ਪਸੰਦ ਕਰਦੇ ਹੋ, ਤਾਂ ਤੁਸੀਂ ਇਹ ਮੋਹਾਲੀ ਦੇ ਆਖਰੀ ਪਿੰਡ, ਹਿਮਾਚਲ ਨਾਲ ਲੱਗਦੇ ਪੰਜਾਬ ਦੇ ਆਖਰੀ ਪਿੰਡ ਮਿਰਜ਼ਾਪੁਰ ਚ ਆ ਸਕਦੇ ਹੋ। ਇੱਥੇ ਆ ਕੇ ਤੁਸੀਂ ਆਪਦਾ ਜੇਕਰ ਰਹਿਣ ਦਾ ਪ੍ਰਬੰਧ, ਤੇ ਮੇਰੇ ਪਿੱਛੇ ਰੈਸਟ ਹਾਊਸ ਆ, ਇੱਥੇ ਵੀ ਰਹਿਣ ਦਾ ਪ੍ਰਬੰਧ ਹੋ ਸਕਦਾ ਆ ਤੇ ਨਾਲ ਦੀ ਨਾਲ ਅ, ਇਸ ਨੂੰ ਇੱਕ ਟੂਰਿਸਟ ਹੱਬ ਦੇ ਵਜੋਂ ਵੀ ਵਿਕਸਿਤ ਕੀਤਾ ਜਾ ਸਕਦਾ, ਜਿਹਦੇ ਨਾਲ ਇੱਥੋਂ ਦਾ ਅ, ਜਿਹੜਾ ਰੁਜ਼ਗਾਰ ਹੈ ਉਹ ਵੀ ਵਧੇਗਾ ਇੱਥੇ ਤੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਟੂਰਿਸਟ ਸਪੌਟ ਹੋਰ ਵਧਦੇ ਹੋਏ ਅ, ਨਜ਼ਰ ਆਉਣਗੇ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, ਪਿੰਡ ਮਿਰਜ਼ਾਪੁਰ, ਜ਼ਿਲ੍ਹਾ ਮੋਹਾਲੀ।